ਜਿਹੜੀਆਂ ਮੌਤਾਂ ਹੋਣ ਕਰਕੇ ਅਸੀਂ ਸੋਚਿਆ ਸੀ ਵੀ ਇੱਥੇ ਇਹ ਬਾਗ ਦੇ ਵਿੱਚ ਉਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਜਾਏ। ਕਿਸੇ ਲੋੜਵੰਦ ਬੰਦੇ ਦਾ ਧਰਮ ਨਹੀਂ ਦੇਖਿਆ, ਕਿਸੇ ਦੀ ਜਾਤ ਨਹੀਂ ਦੇਖੀ। ਉਹਨਾਂ ਵੱਲੋਂ ਸਾਨੂੰ ਟੀਚਰ ਰੱਖ ਕੇ ਦਿੱਤੇ ਗਏ ਜਿਹੜੇ ਲੋੜਵੰਦ ਬੱਚੇ ਆ, ਸਕੂਲ ਟਾਈਮ ਤੋਂ ਬਾਅਦ ਉਹਨਾਂ ਨੂੰ।
ਸਾਢੇ ਤਿੰਨ ਸੌ ਤੋਂ ਪਲੱਸ ਸੁਣਨ ਚ ਆਇਆ ਵੀ ਤੁਸੀਂ ਕੁੜੀਆਂ ਦੇ ਵਿਆਹ ਕੀਤੇ। Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਅਸੀਂ ਅੱਜ ਬਰਨਾਲੇ ਜ਼ਿਲ੍ਹੇ ਦੇ ਪਿੰਡ ਮੌੜਨਾਭਾ ਦੇ ਵਿੱਚ ਪਹੁੰਚੇ ਹਾਂ। ਅ, ਅਕਸਰ ਹੀ ਅਸੀਂ ਅ, ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ, ਚਾਹੇ ਉਹ ਰਾਜਨੀਤਿਕ ਤੌਰ ਤੇ ਹੋਵੇ, ਚਾਹੇ ਸਮਾਜਿਕ ਤੌਰ ਤੇ ਹੋਵੇ, ਤੇ ਜਿੱਥੇ ਅ, ਲੋਕ ਜਿਹੜੇ ਇੱਕ ਦੂਜੇ ਦੇ ਨਾਲ ਖੜਦੇ ਆ, ਹਮਦਰਦੀ ਰੱਖਦੇ ਆ, ਸਮਾਜ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕਰਦੇ ਆ। ਖਾਸ ਕਰਕੇ ਸਾਨੂੰ ਇਹ ਹੁੰਦਾ ਹੈ ਵੀ ਉਹਨਾਂ ਲੋਕਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ, ਉਹਨਾਂ ਲੋਕਾਂ ਦੀ ਤੁਹਾਡੇ ਨਾਲ ਜਾਣ ਪਛਾਣ ਕਰਾਈ ਜਾਵੇ, ਤਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਹੋ ਸਕੇ। ਜ਼ਿਲ੍ਹੇ ਦੇ ਪਿੰਡ ਮੌੜਨਾਭਾ ਚ ਪਹੁੰਚੇ ਆ। ਇਹ ਜਿਹੜੀ ਜਗ੍ਹਾ ਹੈਗੀ, ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਸਾਈਡ ਤੇ ਬਾਗ ਵੀ ਬੜੇ ਸੋਹਣੇ ਬਣੇ ਹੋਏ ਆ, ਇੱਕ ਆ ਲੋਕੇਸ਼ਨ ਬਣੀ ਹੋਈ ਹੈ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਿੱਖ ਸੇਵਾ ਸੁਸਾਇਟੀ, ਜਿਹੜੇ ਇਹਨਾਂ ਦੇ ਅਹ, ਪ੍ਰਧਾਨ ਨੇ ਜਗਸੀਰ ਸਿੰਘ ਮੌੜ ਨਾਭਾ, ਉਹ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਪੂਰੀ ਅਹ, ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਇਸ ਪਿੰਡ ਬਾਰੇ ਅਹ, ਕੀ ਉਹਨਾਂ ਨੇ ਇੱਥੇ ਚੰਗਾ ਕੀਤਾ ਵੀ ਅਸੀਂ ਤੁਹਾਨੂੰ ਦੱਸਾਂਗੇ, ਕਿਉਂਕਿ ਸਿੱਖ ਜਿਹੜੇ ਅਹ, ਨੌਜਵਾਨ ਨੇ, ਸਿੱਖ ਜਿਹੜੀ ਜਥੇਬੰਦੀ ਹੈ, ਸਿੱਖ ਜਿਹੜੀ ਸੰਸਥਾ ਹੈ, ਇਹ ਹਮੇਸ਼ਾ ਲੋਕਾਂ ਦਾ ਭਲਾ ਚਾਹੁੰਦੀ ਹੈ। ਜਦੋਂ ਅਸੀਂ ਵੀਰ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਅਹ, ਕਾਫੀ ਗੱਲਾਂ ਸਾਨੂੰ ਦੱਸੀਆਂ ਕਿ ਜਿਹੜੀ ਸਾਡੀ ਅਹ, ਸਿੱਖ ਸੇਵਾ ਸੁਸਾਇਟੀ ਹੈ, ਉਹਨੇ ਤਿੰਨ ਸੌ ਤੋਂ ਪਲੱਸ ਕੁੜੀਆਂ ਦੇ ਵਿਆਹ ਕੀਤੇ ਨੇਗੇ। ਇਹ ਪਿੰਡ ਦੇ ਵਿੱਚ ਇੱਕ ਇੱਥੇ ਛੱਪੜ ਸੀਗਾ, ਜਿਹਨੂੰ ਸਾਫ਼ ਸੁਥਰਾ ਕਰਕੇ ਭਰਤ ਪਾ ਕੇ ਇੱਕ ਬਾਗ ਲਾ ਦਿੱਤਾ ਗਿਆ। ਉਸ ਤੋਂ ਬਾਅਦ ਹੈਂਡੀਕੈਪਟਾਂ ਨੂੰ ਜਿਹੜੀ ਅ, ਅ, ਟਰਾਲੀਆਂ ਹੁੰਦੀਆਂ ਨੇ, ਉਹ ਦਿੱਤੀਆਂ ਗਈਆਂ। ਲੋੜਵੰਦਾਂ ਦੇ ਰੁਜ਼ਗਾਰ ਚਲਾਏ ਗਏ, ਜਿਹੜੇ ਅ, ਜੂਸ ਵਾਲੀਆਂ ਰੇਹੜੀਆਂ ਤੋਂ ਲਾ ਜਾਂ ਅ, ਹੱਥੀ ਰੇਹੜੀਆਂ ਤੋਂ ਲਾ, ਪਤਾ ਨਹੀਂ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਕੀ ਕੀ ਉਹਨਾਂ ਨੇ ਦਿੱਤਾ, ਕਿਹੜੇ ਲੋਕ, ਕਿਹੜੇ ਉਹ ਦਾਨੀ ਪੁਰਸ਼ ਉਹਨਾਂ ਦੇ ਨਾਲ ਜੁੜੇ ਆ, ਜਿਹੜੇ ਉਹਨਾਂ ਨੂੰ ਅੱਗੇ ਲੈ ਕੇ ਕਹਿੰਦੇ ਆ ਵੀ ਤੁਸੀਂ ਇਹਦੇ ਵਿੱਚ ਸੇਵਾ ਕਰੋ ਤੇ ਲੋਕਾਂ ਦੇ ਲੋੜਵੰਦਾਂ ਦੇ ਕੰਮ ਆਓ। ਇਸ ਚੀਜ਼ ਦੇ ਨਾਲ ਇਹ ਕਿਤੇ ਨਾ ਕਿਤੇ ਉਹਨਾਂ ਗਰੀਬਾਂ ਦੇ ਵਿੱਚ ਜਾਂਦੀ ਹੈ ਜਿਹੜੇ ਲੋੜਵੰਦ ਹੁੰਦੇ ਆ, ਜਿਨ੍ਹਾਂ ਨੂੰ ਅ, ਅਸੀਂ ਚਾਹੁੰਦੇ ਆ ਵੀ ਇਹਨਾਂ ਲੋਕਾਂ ਦੀ ਮਦਦ ਹੋ ਜਾਏ। ਬੱਚਿਆਂ ਨੂੰ ਗੱਤਕੇ, ਛੋਟੇ ਜਵਾਕਾਂ ਨੂੰ ਗੱਤਕਿਆਂ ਤੋਂ ਲਾ ਤੇ ਉਹਨਾਂ ਬੱਚਿਆਂ ਦੀ ਫੀਸ, ਜਿਹੜੀਆਂ ਬੱਚੀਆਂ ਫੀਸ ਨਹੀਂ ਭਰ ਸਕਦੀਆਂ, ਜਿਹੜੇ ਪਰਿਵਾਰ ਫੀਸ ਨਹੀਂ ਭਰ ਸਕਦੇ ਬੱਚਿਆਂ ਦੀ ਪੜ੍ਹਾਈ ਲਈ ਰਹੀ, ਉਹਨਾਂ ਦੇ ਨਾਲ ਇਹ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਉਹ ਲੋਕ, ਉਹ ਦਾਨੀ ਪੁਰਸ਼ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਆ, ਉਹ ਵੀ ਇਹਨਾਂ ਦੇ ਨਾਲ ਜੁੜੇ ਨੇ। ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਜਗਸੀਰ ਸਿੰਘ ਮੌੜਨਾਭਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਬਾਈ ਜੀ ਇੱਥੇ ਅਸੀਂ ਦੇਖਦੇ ਹਾਂ ਵੀ ਅਹ, ਦੇਖ ਰੇਖ ਕਰ ਰਹੇ ਨੇ ਅਹ, ਬੂਟਿਆਂ ਦੀ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਦੀ ਸੰਗਤ ਜਿੰਨੇ ਵੀ ਦੇਖ ਰਹੀ ਹੈ ਸਾਨੂੰ ਸਾਰਿਆਂ ਨੂੰ ਗੁਰਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਇਹ ਦੱਸੋ ਵੀ ਇਹ ਬੜਾ ਸੋਹਣਾ ਜਿਹੜਾ ਬਾਗ ਬਣਾਇਆ, ਇਹ ਮੈਂ ਮੇਰੇ ਸੁਣਨ ਚ ਆਇਆ ਸੀ, ਕਿਉਂਕਿ ਮੈਂ ਤੁਹਾਡੇ ਪਿੰਡ ਪਹਿਲੀ ਵਾਰ ਪਹੁੰਚਿਆ, ਤੇ ਇਹ ਸੁਣਨ ਚ ਆਇਆ ਸੀ ਵੀ ਇੱਥੇ ਇੱਕ ਟੋਭਾ ਹੁੰਦਾ ਸੀ, ਛੱਪੜ ਹੁੰਦਾ ਸੀ, ਜਿਹਨੂੰ ਅਸੀਂ ਕਹਿ ਦਈਏ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਲੰਘਣ ਚ ਦਿੱਕਤ ਹੁੰਦੀ ਸੀ। ਅੱਜ ਬਹੁਤ ਵਧੀਆ ਹਰਿਆ ਭਰਿਆ ਬਾਗ ਹੈ, ਇਹ ਕਿਵੇਂ ਜ਼ਿਹਨ ਚ ਆਇਆ?
ਛੱਪੜ ਹਜੇ ਵੀ ਹੈਗਾ ਜੀ, ਤੁਸੀਂ ਸ਼ਾਟ ਮਾਰ ਲਓ, ਦੇਖੋ ਆ ਸਾਰਾ ਸਾਢੇ ਬਾਰਾਂ ਕਿੱਲਿਆਂ 'ਚ ਛੱਪੜ ਆ, ਉਹਦੀ ਸਫਾਈ ਵੀ ਦੇਖ ਲਓ ਤੁਸੀਂ ਕਿੰਨੀ ਕੁ ਹੈ।
ਜੀ ਜੀ ਜੀ।
ਤੇ ਹੁਣ ਤਾਂ ਜਿਹੜੀ ਗੰਦਗੀ ਹੈਗੀ ਹੈਗੀ ਆ ਤੁਹਾਡੇ ਸਾਹਮਣੇ ਹੈ, ਉਦੋਂ ਇਦੋਂ ਵੀ ਜ਼ਿਆਦਾ ਜਿਹੜਾ ਬਹੁਤ ਜ਼ਿਆਦਾ ਆਹ ਤਕਰੀਬਨ ਗੰਦਾ ਭ੍ਰਸ਼ਟ ਏਰੀਆ ਸੀ, ਜਿੱਥੇ ਕਿ ਸਾਰੇ ਪਿੰਡ ਦਾ ਕੂੜਾ ਕਰਕਟ ਹੀ ਸਿੱਟਿਆ ਜਾਂਦਾ ਸੀ।
ਜੀ।
ਇੱਧਰਲੀ ਸਾਈਡ ਵੀ ਸਾਰੀ ਬੰਦ ਸੀ ਰਸਤਾ, ਉਧਰਲੀ ਸਾਈਡ ਵੀ ਬੰਦ ਸੀ, ਉਹ ਜਿਹੜਾ ਮਕਾਨ ਬਣਿਆ ਹੋਇਆ ਉਹਦੇ ਪਿੱਛੋਂ ਬੰਦ ਸੀਗਾ, ਕੋਈ ਇੱਧਰ ਆਉਂਦਾ ਜਾਂਦਾ ਨਹੀਂ ਸੀ, ਰਸਤਾ ਬੰਦ ਸੀ।
ਜੀ।
ਤੇ ਸਾਰਾ ਬਾਰਿਸ਼ਾਂ ਦਾ ਪਾਣੀ ਜੋ ਰਾਜੇ ਸਿੱਖ ਬਾਲ ਵਗੈਰਾ ਕੱਟਦੇ ਕੁੱਟਦੇ ਆ, ਨਾਈਆਂ ਦੇ ਬਲੇਡ ਬਲੂਡ ਸਾਰਾ ਇੱਥੇ ਸੀ, ਗੰਦ ਲਫਾਫਾ ਕਲਚਰ। ਇਹ ਜਦੋਂ ਸਾਡੇ ਧਿਆਨ ਚ ਆਇਆ, ਰੌਲਾ ਪਿਆ, ਦੇਖਦੇ ਹਾਂ ਆਪਾਂ ਰੋਜ਼ ਇੰਟਰਵਿਊਆਂ ਦੇ ਵੀ ਦਰਖਤ ਜਿਹੜੇ ਲਾਓ, ਵੱਧ ਤੋਂ ਵੱਧ ਪੌਦੇ ਲਾਉਣੇ ਚਾਹੀਦੇ ਆ। ਅਸੀਂ ਕੋਸ਼ਿਸ਼ ਕੀਤੀ, ਸਾਡੇ ਧਿਆਨ ਚ ਆਇਆ ਪਰਮਾਤਮਾ ਵੱਲੋਂ ਵੀ ਇਹ ਜਗ੍ਹਾ ਖਾਲੀ ਪਈ ਹੈ ਯਾਰ, ਜੇ ਇਹਨੂੰ ਸਮਾਰ ਲਿਆ ਜਾਵੇ ਤੇ ਇੱਥੇ ਬਹੁਤ ਸੋਹਣਾ ਜਿਹੜੀ ਇੱਕ ਲੋਕੇਸ਼ਨ ਪਿੰਡ ਦੀ, ਜੋ ਪਿੰਡ ਦਾ ਨਾਂ ਰੋਸ਼ਨ ਕਰੇਗੀ, ਬਣ ਸਕਦੀ ਹੈ। ਅਸੀਂ ਜਿਹੜੀ ਇਹ ਤੋਂ ਪਹਿਲਾਂ ਵਾਲੀ ਪੰਚਾਇਤ ਸੀ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਹਿਮਤੀ ਦਿੱਤੀ ਵੀ ਹਾਂ ਯਾਰ ਬੂਟੇ ਲਾ ਲਓ, ਕੋਈ ਗੱਲ ਨਹੀਂ, ਵਧੀਆ ਗੱਲ ਆ ਬੂਟੇ ਲਾਉਣੇ ਹਨਾ। ਤੇ ਅਸੀਂ ਕੋਸ਼ਿਸ਼ ਕੀਤੀ, ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਦੀ ਬਦੌਲਤ ਇੱਥੇ ਤਕਰੀਬਨ ਮਿੱਟੀ ਪਾਉਣੀ ਸ਼ੁਰੂ ਕੀਤੀ, ਕਿਉਂਕਿ ਇਹ ਬਹੁਤ ਡੂੰਘੇ ਡੂੰਘੇ ਟੋਏ ਸੀ, ਦੋ ਹਜ਼ਾਰ ਟਰਾਲੀ ਤਕਰੀਬਨ ਇੱਥੇ ਮਿੱਟੀ ਦੀ ਡਿੱਗੀ ਹੈ।
ਜੀ।
ਤੇ ਫੇਰ ਜਾ ਕੇ ਇਹ ਕਿਤੇ ਬੂਟੇ ਲੱਗੇ ਜੀ। ਅੱਜ ਤੁਹਾਡੇ ਸਾਹਮਣੇ ਚਾਰ ਸਾਲ ਹੋ ਗਏ ਸਾਨੂੰ ਜਦੋਜਹਿਦ ਕਰਦਿਆਂ ਨੂੰ, ਤੇ ਫਲਾਂ ਤੇ ਬੂਟੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਫਲ ਲੱਗਿਆ।
ਜੀ। ਇੱਕ ਉਹ ਲੋਕੇਸ਼ਨ ਵੀ ਬਹੁਤ ਸੋਹਣੀ ਬਣੀ ਹੋਈ ਹੈ, ਇਹ ਇਹਦਾ ਕੀ ਕਾਰਨ ਹੈ, ਇਹ ਕਿਵੇਂ ਬਣਾਈ ਹੈ ਇੱਥੇ?
ਇਹ ਦਿਮਾਗ 'ਚ ਇਦਾਂ ਆਇਆ ਸੀਗਾ ਜਦੋਂ ਵੀਰ ਸ਼ੁਭਦੀਪ ਸਿੱਧੂ ਮੂਸੇਵਾਲਾ ਉਹਦੀ ਮੌਤ ਹੋਈ ਸੀ, ਨਾਲ ਹੀ ਸਾਡੇ ਇੰਟਰਨੈਸ਼ਨਲ ਕਬੱਡੀ ਪਲੇਅਰ ਸ਼ਾਇਦ ਅੰਬੀਆਂ, ਨੰਗਲ ਅੰਬੀਆਂ ਵਾਲੇ ਸੰਦੀਪ ਨੰਗਲ ਅੰਬੀਆਂ, ਉਹਨਾਂ ਦੀ ਮੌਤ ਹੋਈ ਸੀਗੀ।
ਕਿ ਜੀ। ਸੰਦੀਪ ਸੰਦੀਪ ਨੰਗਲ ਜੀ।
ਤੇ ਵੀਰ ਦੀਪ ਸਿੱਧੂ, ਵੀਰ ਅਵਤਾਰ ਖੰਡਾ ਤੇ ਨਿੱਜਰ ਕੈਨੇਡਾ 'ਚ ਲਗਾਤਾਰ ਜਿਹੜੀਆਂ ਮੌਤਾਂ ਹੋਣ ਕਰਕੇ ਅਸੀਂ ਸੋਚਿਆ ਸੀ ਵੀ ਇੱਥੇ ਇਹ ਬਾਗ ਦੇ ਵਿੱਚ ਉਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਜਾਵੇ, ਇੱਕ ਉਹਨਾਂ ਲਈ ਚੰਗੀ ਸ਼ਰਧਾਂਜਲੀ ਹੈ। ਨੌਜਵਾਨ ਪੀੜ੍ਹੀ ਆਉਂਦੀ ਹੈ, ਯੂਥ ਆਉਂਦਾ, ਉਹ ਦੇਖੂਗਾ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਨਾਂ ਸੀ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਨਾਂ ਸੀ ਇਹਨਾਂ ਦਾ, ਲੋਕ ਇਹਨਾਂ ਨੂੰ ਸੁਣਦੇ ਸੀ, ਮਾਣਦੇ ਸੀ। ਨੰਗਲ ਅੰਬੀ ਦਾ ਕਬੱਡੀ 'ਚ ਬਹੁਤ ਨਾਂ ਸੀ। ਦੀਪ ਸਿੱਧੂ ਵੀਰ ਕਿੱਦੀ ਜਿਹੜੀ ਹੈਗੀ ਐਸ ਪ੍ਰਸਤ ਦੀ ਜ਼ਿੰਦਗੀ ਜਿਉਂਦਾ ਸੀ, ਫਿਲਮਾਂ ਦੇ ਵਿੱਚ ਕਿੱਦਾਂ ਉਹ ਪੰਜਾਬ ਦੇ ਹੱਕਾਂ 'ਚ ਬੋਲਣ ਲੱਗਿਆ, ਕਿੱਦਾਂ ਹੀ ਵੀਰ ਸਿੱਧੂ ਮੂਸੇਵਾਲਾ ਐਸ ਵਾਈ ਐਲ ਨਹਿਰ ਦੀ ਗੱਲ ਕਰਨ ਲੱਗਿਆ, ਦਸਤਾਰ ਦੀ ਗੱਲ ਕਰਨ ਲੱਗਿਆ, ਤਾਂ ਉਹ ਜਿਹੜੇ ਹੈਗੇ ਸੀ ਆਪਣੀ ਜਾਨ ਤੋਂ ਹੱਥ ਧੋ ਬੈਠੇ।
ਜੀ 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 ਬਿਲਕੁਲ। ਹੂੰ
ਉਹ ਨੌਜਵਾਨ ਪੀੜ੍ਹੀ ਨੂੰ ਦੱਸਣ ਦੇ ਲਈ ਬਾਗ 'ਚ ਅਸੀਂ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਤੇ ਉਹ ਉਹਦਾ ਇਹ ਖਿੱਚ ਦਾ ਕੇਂਦਰ ਆ ਵੀ ਸਾਰੇ ਵੀਰ ਦੂਰੋਂ ਦੂਰੋਂ ਪਿੰਡਾਂ 'ਚੋਂ ਆਉਂਦੇ ਆ ਵੀਡੀਓ ਬਣਾਉਣ। ਜੇ ਕੋਈ ਵੀਰ ਆਉਂਦਾ, ਫਲ ਪੱਕਿਆ ਉਹ ਵੀ ਤੋੜ ਕੇ ਖਾ ਲੈਂਦਾ, ਬਾਗ ਦਾ ਆਨੰਦ ਲੈਂਦੇ ਆ। ਸਾਡੇ ਕੋਲੇ ਪੂਲ ਬਣਿਆ ਨਹਾਉਣ ਨੂੰ, ਉੱਥੇ ਨਹਾਉਂਦੇ ਵੀ ਹੈ।
ਹੂੰ
ਤੇ ਇੱਕ ਵੱਖਰਾ ਜਿਹਾ ਇੱਥੇ ਆ ਕੇ ਫੀਲ ਆਉਂਦਾ ਜਦੋਂ ਅਸੀਂ ਇੱਥੇ ਆ ਜਾਂਦੇ ਹਾਂ, ਘਰੇ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਛਾਂ ਵਧੀਆ, ਹਵਾ ਵਧੀਆ, ਵਾਤਾਵਰਨ ਵਧੀਆ,
ਜੀ ਉਹ ਪੰਜਾਬੀ ਵਿਰਸਾ ਜਾਂ ਪੁਰਾਣੇ ਵਿਰਸੇ ਵਾਂਗੂ ਬਣਾ ਕੇ ਰੱਖਿਆ ਹੋਇਆ, ਜਿਵੇਂ ਪੁਰਾਣੇ ਲੋਕ।
ਖੂਹ ਬਣਾਇਆ ਸੀ ਤਾਂ ਕੋਸ਼ਿਸ਼ ਕਰਾਂਗੇ ਇੱਥੇ ਜਲਦੀ ਹੈ ਨਾ ਬਸ ਉਹ ਪਾ ਕੇ।
ਜੀ।
ਊਂ ਵੈਸੇ ਤਾਂ ਇਹ ਚ ਬੋਰ ਕੀਤਾ ਸੀ ਵੀ ਕੱਲ ਨੂੰ ਜ਼ਿਆਦਾ ਬਾਰਿਸ਼ ਹੋ ਗਈ ਮੀਂਹ, ਬਾਗ ਦਾ ਪਾਣੀ ਆਪਾਂ ਨੂੰ ਮੀਂਹ ਦਾ ਕੁਦਰਤੀ ਪਾਣੀ ਸੰਭਾਲਣਾ ਪੈ ਗਿਆ ਤਾਂ ਇਹ ਬੋਰ ਚ ਆਪਾਂ ਪਾ ਦਾਂਗੇ ਤੇ ਪਰ ਇਹ ਇਹਨੂੰ ਆਪਾਂ ਪੁਰਾਣਾ ਲੁੱਕ ਵੀ ਦੇਣੀ ਆ, ਕਿੱਦਾਂ ਸਾਡੀਆਂ ਬੀਬੀ ਭੈਣਾਂ ਖੂਹ ਚੋਂ ਪਾਣੀ ਭਰਦੀਆਂ ਸੀ, ਉਹ ਵੀ ਯਾਦ ਰੱਖਣਾ।
ਜੀ, ਜੀ। ਤੁਹਾਡੀ ਸੁਸਾਇਟੀ ਦਾ ਨਾਮ ਸਿੱਖ ਸੇਵਾ ਸੁਸਾਇਟੀ ਹੈ।
ਹਾਂਜੀ।
ਸਿੱਖ ਜਿਹੜੇ ਹੈਗੇ ਨੇ ਉਹ ਹਮੇਸ਼ਾ ਹੀ ਲੋਕਾਂ ਦੇ ਹਮਦਰਦ ਰਹੇ ਨੇ।
ਬਿਲਕੁਲ ਜੀ।
ਸੰਗਤ ਦੇ ਹਮਦਰਦ ਰਹੇ ਨੇ। ਤੁਹਾਡੀ ਸੁਸਾਇਟੀ ਹੈ ਜਿਹੜੀ ਅੱਜ ਨੈਸ਼ਨਲ ਲੈਵਲ ਤੇ ਹੈ, ਵੀ ਇਹਨਾਂ ਨੇ ਕੀ ਕੀ ਯੋਗਦਾਨ ਰਿਹਾ ਇਹਨਾਂ?
ਸਿੱਖ ਸੇਵਾ ਸੁਸਾਇਟੀ ਪੰਜਾਬ ਵੱਲੋਂ ਜੀ ਸਮੇਂ-ਸਮੇਂ ਤੇ ਅਸੀਂ ਤਕਰੀਬਨ ਸਾਨੂੰ ਪੰਦਰਾਂ ਸਾਲ ਹੋ ਚੱਲੇ ਸੇਵਾ ਕਰਦਿਆਂ ਨੂੰ ਕਦੇ ਵੀ ਕਿਸੇ ਲੋੜਵੰਦ ਬੰਦੇ ਦਾ ਧਰਮ ਨਹੀਂ ਦੇਖਿਆ, ਕਿਸੇ ਦੀ ਜਾਤ ਨਹੀਂ ਦੇਖੀ।
ਜੀ।
ਕਿਸੇ ਨੂੰ ਟਰਾਈਸਾਈਕਲ ਚਾਹੀਦਾ, ਹੈਂਡੀਕੈਪਟ ਜਿਹੜੇ ਵੀਰ ਆ ਉਹਨਾਂ ਦੇ ਲਈ ਅਸੀਂ ਤਕਰੀਬਨ ਹਜ਼ਾਰ ਤੋਂ ਪਲੱਸ ਟਰਾਈਸਾਈਕਲ ਦੇ ਚੁੱਕੇ ਹਾਂ ਹਰ ਮਹੀਨੇ ਜਿਹੜੀਆਂ ਸਾਡੀਆਂ ਭੈਣਾਂ ਵਿਧਵਾ ਨੇ ਜਾਂ ਜਿਨ੍ਹਾਂ ਨੂੰ ਪੈਰਾਲਾਈਜ਼ ਵਗੈਰਾ ਹੋ ਗਿਆ ਜਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਰਿਹਾ, ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਾਈਦਾ ਮਹੀਨੇ ਦੇ ਪਹਿਲੇ ਹਫ਼ਤੇ ਤੇ ਨਾਲ ਦੀ ਨਾਲ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਤਕਰੀਬਨ ਤਿੰਨ ਬੱਚਿਆਂ ਨੂੰ ਅਸੀਂ ਇਦੋਂ ਪਹਿਲਾਂ ਐਲਐਲਬੀ ਕਰਵਾ ਚੁੱਕੇ ਹਾਂ।
ਜੀ ਜੀ। ਜੀ ਜੀ।
ਬੱਚੀਆਂ ਜਿਹੜੀਆਂ ਜੁਡੀਸ਼ਰੀ ਦੀ ਤਿਆਰੀ ਇਸ ਟਾਈਮ ਕਰ ਚੁੱਕੀਆਂ ਨੇ, ਜਿਹੜਾ ਕਿ ਕਦੇ ਸੋਚਿਆ ਵੀ ਨਹੀਂ ਸੀ ਵੀ ਉਹ ਕਦੇ ਐਲਐਲਬੀ ਕਰ ਲੈਣਗੀਆਂ, ਕਿਉਂਕਿ ਪੰਜ ਸਾਲ ਦਾ ਕੋਰਸ ਹੈ ਇਹ। ਹੁਣ ਵੀ ਇੱਕ ਐਸੀ ਬੱਚੀ ਮਨਪ੍ਰੀਤ ਕੌਰ ਪੁੱਤਰੀ ਨਛੱਤਰ ਸਿੰਘ, ਉਹਨੂੰ ਪਟਿਆਲੇ ਲਾਇਆ ਹੋਇਆ, ਉਹਦਾ ਪਹਿਲਾ ਸਮੈਸਟਰ ਜਿਹੜਾ ਪੂਰਾ ਹੋਇਆ ਐਲਐਲਬੀ ਦਾ ਤੇ ਬਹੁਤ ਸਾਰੇ ਬੱਚੇ ਆ ਜਿਹੜੇ ਬੀਐਡ ਕਰ ਚੁੱਕੇ ਆ ਜੀ।
ਜੀ।
ਤੇ ਬਾਕੀ ਸਾਡਾ ਵਿਦਿਆਲਾ ਮੋੜਨਾ ਆਪਾਂ ਦੋ ਹਜ਼ਾਰ ਸੋਲਾਂ ਤੋਂ ਚੱਲਦਾ, ਡਾਕਟਰ ਕਮਲਜੀਤ ਸਿੰਘ ਜੀ ਮਾਨ ਸਾਹਿਬ ਕੈਲੀਫੋਰਨੀਆ ਤੋਂ, ਬੱਲੂ ਕੇ ਪਰਿਵਾਰ ਤੋਂ, ਸਾਡੇ ਪਿੰਡ ਦੇ ਨੇ। ਉਹਨਾਂ ਵੱਲੋਂ ਸਾਨੂੰ ਟੀਚਰ ਰੱਖ ਕੇ ਦਿੱਤੇ ਗਏ ਜਿਹੜੇ ਲੋੜਵੰਦ ਬੱਚੇ ਆ, ਸਕੂਲ ਟਾਈਮ ਤੋਂ ਬਾਅਦ ਉਹਨਾਂ ਨੂੰ ਪੜ੍ਹਾਉਣਾ ਤੇ ਉਹਨਾਂ ਦੀ ਤਿਆਰੀ ਕਰਾਉਣੀ ਹਨਾ ਜੀ।
ਜੀ,
ਇਹ ਅਸੀਂ ਚਾਹੁੰਦੇ ਆ ਵੀ ਬੱਚੇ ਜਿਹੜੇ ਸਾਰੇ ਪੜ੍ਹਨ, ਲਿਖਣ, ਤਰੱਕੀ ਕਰਨ, ਆਪਣੇ ਪਿੰਡ ਦਾ, ਆਪਣੇ ਨਾਮ ਦਾ, ਜਿਹੜੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਸਾਢੇ ਤਿੰਨ ਸੌ ਤੋਂ ਪਲੱਸ ਸੁਣਨ ਚ ਆਇਆ ਵੀ ਤੁਸੀਂ ਕੁੜੀਆਂ ਦੇ ਵਿਆਹ ਕੀਤੇ ਆ, ਤੁਹਾਡੀ ਸੁਸਾਇਟੀ ਨੇ ਰਲ ਮਿਲ ਕੇ ਵਿਆਹ ਕੀਤੇ ਸਾਢੇ ਤਿੰਨ ਸੌ।
ਹਾਂਜੀ ਬਿਲਕੁਲ।
ਕੀ ਇਹ ਸੱਚ ਹੈ ਬਾਈ ਜੀ?
ਹਾਂਜੀ ਹਾਂਜੀ, ਅਸੀਂ ਤਕਰੀਬਨ ਹਰੇਕ ਮਹੀਨੇ ਹੀ ਮੇਰੇ ਹਿਸਾਬ ਨਾਲ ਦੋ ਬੱਚਿਆਂ ਦੇ ਜਾਂ ਇੱਕ ਬੱਚੀ ਦਾ ਹਰੇਕ ਮਹੀਨੇ 'ਚ ਹੀ ਵਿਆਹ ਹੋ ਜਾਂਦਾ ਵਿਸਾਖੀ ਤੇ ਅਸੀਂ ਖਾਲਸਾ ਪੰਥ ਦਾ ਜਨਮ ਦਿਹਾੜਾ ਜਿਹੜਾ ਲੋੜਵੰਦ ਬੱਚੀਆਂ ਦੇ ਜਿਹੜੀ ਮੈਰਿਜ ਕਰਕੇ ਹੀ ਕਰਦੇ ਆ ਪਹਿਲ ਦਿੰਦੇ ਆ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਪੇਰੈਂਟਸ ਜਾਂ ਚੜ੍ਹਾਈ ਕਰ ਜਾਂਦੇ ਜਾਂ ਪਿਓ ਚੜ੍ਹਾਈ ਕਰ ਗਿਆ, ਮਾਂ ਛੱਡ ਕੇ ਤੁਰ ਗਈ।
ਜੀ। ਜੀ। ਜੀ।
ਕਈ ਬੱਚਿਆਂ ਨੂੰ ਦਾਦੀ ਪਾਲਦੀ ਆ, ਨਾਨੀ ਪਾਲਦੀ ਆ, ਉਹਨਾਂ ਬੱਚਿਆਂ ਦੇ ਜਿਹੜੇ ਅਸੀਂ ਕਾਰਜ ਕਰਦੇ ਆ ਜੀ। ਇਸ ਸਾਲ ਵੀ ਵਿਸਾਖੀ ਦੇ ਜਿਹੜੇ ਅਸੀਂ ਤਕਰੀਬਨ ਦਸ ਵਿਆਹ ਕੀਤੇ ਸੀ।
ਹੂੰ ਗੱਤਕਾ ਵੀ ਬੱਚੇ ਸਿੱਖਦੇ ਆ ਇੱਥੇ, ਮੈਂ ਦੇਖਿਆ ਤੁਹਾਡੇ ਘਰੇ ਉਹ ਜਿਹੜੇ ਗੱਤਕਾ ਖੇਡਣ ਵਾਸਤੇ ਹੁੰਦੇ ਆ, ਹੋਰ ਦਿਖਾਉਣ ਵਾਸਤੇ ਜਿਹੜੇ ਸ਼ਾਸਤਰ ਹੁੰਦੇ ਤਕਰੀਬਨ ਪਏ ਨੇਗੇ।
ਹਾਂਜੀ ਹਾਂਜੀ। ਬਿਲਕੁਲ ਜੀ।
ਉਹ ਉੱਥੇ ਇੱਥੇ ਸਿਖਾਉਣੇ ਹੋ, ਕਿੱਥੇ ਸਿਖਾਉਣੇ ਹੋ, ਕਿੰਨੇ ਬੱਚੇ ਅੱਜ ਤੱਕ ਸਿੱਖੇ ਨੇ? ਤੁਹਾਡੀ ਅਕੈਡਮੀ ਦਾ ਨਾਂ ਇਹੀ ਸੇਵਾ ਸੁਸਾਇਟੀ ਤੇ ਚੱਲਦਾ ਜਾਂ ਗੱਤਕੇ ਵਾਲੀ ਦਾ ਹੋਰ ਨਾਂ ਰੱਖਿਆ?
ਨਹੀਂ, ਜਿਹੜਾ ਗੱਤਕੇ ਦਾ ਨਾਂ ਉਹ ਆਪਣੇ ਕੋਲੇ ਹੀ ਸਿੱਖਦੇ ਜੀ ਟੀਚਰ ਵੀਰ ਅਮਨਦੀਪ ਸਿੰਘ ਬੁੱਗਰ ਜਿਹੜੇ ਬੱਚਿਆਂ ਨੂੰ ਬੜੇ ਲੰਮੇ ਚਿਰ ਤੋਂ ਸਿਖਾ ਰਹੇ ਨੇ ਬਰੀਕੀ ਦੇ ਨਾਲ, ਕਿਉਂਕਿ ਸਾਡੀ ਸ਼ਸਤਰ ਵਿੱਦਿਆ ਹੈ ਪੁਰਾਤਨ ਜਿਹੜੀਆਂ ਖੇਡਾਂ ਨੇ ਗੁਰੂ ਸਾਹਿਬ ਵੇਲੇ ਤੋਂ, ਤੇ ਉਹਨੂੰ ਪ੍ਰਫੁੱਲਤ ਕਰਨ ਦੇ ਲਈ ਟੀਚਰ ਵਗੈਰਾ ਖਾਲਸਾ ਸੇਵਾ ਗਰੁੱਪ ਪੰਜਾਬ ਵਾਲੇ, ਨਿਊਜ਼ੀਲੈਂਡ ਵਾਲੇ ਸਿੰਘਾਂ ਵੱਲੋਂ ਸਾਨੂੰ ਟੀਚਰ ਪ੍ਰੋਵਾਈਡ ਕੀਤਾ ਗਿਆ।
ਜੀ, ਜੀ, ਜੀ ਜੀ।
ਤੇ ਉਹ ਸਮੇਂ-ਸਮੇਂ ਤੇ ਜੀ ਜਿਹੜੇ ਬੱਚੇ ਅਸਤਰ ਵਿੱਦਿਆ ਸਿਖਾਉਂਦੇ ਆ ਤੇ ਸ- ਇਸ- ਉਹਨਾਂ ਦੀ ਜਿਹੜੀ ਸੇਵਾ ਦੀ ਬਦੌਲਤ ਸਾਡੇ ਬੱਚੇ ਪੰਜਾਬ ਖੇਡ ਚੁੱਕੇ ਆ।
ਹੂੰ
ਮੁਕਤਸਰ, ਅੰਮ੍ਰਿਤਸਰ ਏਰੀਏ ਦੇ ਵਿੱਚ ਬੱਚੇ ਆ ਜਿਹੜੇ, ਕੁੜੀਆਂ ਖਾਸ ਕਰਕੇ ਜਿਹੜੀਆਂ ਕਿ ਪੋਜੀਸ਼ਨਾਂ ਤੇ ਆਈਆਂ ਨੇ, ਤੇ ਉਹ ਬੱਚੇ ਆ ਜਿਹੜੇ ਮੱਲਾਂ ਮਾਰ ਰਹੇ ਆ। ਅੱਜ ਬਹੁਤ ਸਾਰੇ ਬੱਚੇ ਆ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਅ, ਗੱਤਕੇ ਦੇ ਵਿੱਚ ਟ੍ਰੇਨਿੰਗ ਲੈ ਕੇ ਆਪਣੇ ਸਰੀਰ ਨੂੰ ਸੰਭਾਲ ਰਹੇ ਆ।
ਹੂੰ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਜੇਕਰ ਕਿਸੇ ਬੱਚੇ ਨੂੰ ਆਪਾਂ ਇਹ ਇਸ ਜਗ੍ਹਾ ਤੇ ਲਾਵਾਂਗੇ, ਇਧਰਲੇ ਪਾਸੇ ਲਾਵਾਂਗੇ, ਤਾਂ ਉਹ ਨਸ਼ੇ ਤੋਂ ਮੁਕਤ ਹੋਣਗੇ ਹੀ ਹੋਣਗੇ, ਕਿਉਂਕਿ ਅ, ਅਕਸਰ ਹੀ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲਦਾ ਹੈ।
ਹਾਂਜੀ ਹਾਂਜੀ ਹਾਂਜੀ।
ਅ, ਅਸੀਂ ਦੇਖਦੇ ਹਾਂ ਕੋਈ ਬੱਚਾ ਚਿੱਟੇ ਦਾ ਅ, ਟੀਕਾ ਲਾ ਕੇ ਮਰਦਾ ਹੈ ਜਾਂ ਕਿਵੇਂ ਆ। ਸਰਕਾਰਾਂ ਵੀ ਬੇਸ਼ੱਕ ਕੋਸ਼ਿਸ਼ ਕਰਦੀਆਂ ਨੇ ਪਰ ਉਹ ਨਹੀਂ ਰੁਕ ਰਿਹਾ। ਤੁਹਾਡੀ ਨਸ਼ੇ ਨੂੰ ਲੈ ਕੇ, ਨਸ਼ੇ ਦੀ ਰੋਕਥਾਮ ਲਈ ਕੋਈ ਸੁਸਾਇਟੀ ਕੋਈ ਕਦਮ ਚੱਕ ਰਹੀ ਹੈ?
ਹਾਂਜੀ, ਅਸੀਂ ਵੀਰ ਜੀ ਕਹਿਣਾ ਚਾਹੁੰਦੇ ਹਾਂ ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ, ਉਹ ਜਾਂ ਸਾਡੇ ਲੋਕ ਆ, ਉਹ ਇਦਾਂ ਦਾ ਇੱਕ ਉਹ ਕਰਦੇ ਆ ਵੀ ਇਕੱਲਾ ਨਸ਼ਾ ਨਸ਼ਾ ਕਰਕੇ ਹੀ ਜ਼ਿਆਦਾ ਉਹ ਕਰ ਰਹੇ ਆ, ਪਰ ਇਹਦਾ ਬਦਲਾਅ ਵੀ ਚਾਹੀਦਾ। ਬੱਚਿਆਂ ਨੂੰ ਕੋਈ ਗਰਾਊਂਡ ਚਾਹੀਦਾ, ਬੱਚਿਆਂ ਨੂੰ ਕੋਈ ਹੋਰ ਮਤਲਬ ਸਟੈਪ ਚਾਹੀਦਾ ਹੁੰਦਾ ਵੀ ਜਿਹੜਾ ਨਸ਼ਾ ਤੋਂ ਪੱਟ ਕੇ ਹੋਰ ਲੱਗਣਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਬੱਚਾ ਕਹਿੰਦਾ ਮੈਂ ਨਸ਼ਾ ਛੱਡਣਾ, ਉਹਨੂੰ ਅਸੀਂ ਖੁਰਾਕ ਦੇ ਸਕਦੇ ਹਾਂ, ਦਵਾਈ ਦੇ ਸਕਦੇ ਹਾਂ, ਪਰ ਉਹ ਛੱਡੇ। ਇਹ ਨਾ ਹੋਵੇ ਵੀ ਦਵਾਈ ਵੀ ਲੈ ਲੇ ਤੇ ਨਸ਼ਾ ਵੀ ਨਾ ਛੱਡੇ। ਜਿਹੜਾ ਕੋਈ ਬੱਚਾ ਸੱਚਮੁੱਚ ਛੱਡਣਾ ਚਾਹੁੰਦਾ ਸੀ ਉਹਦੇ ਦਿਲੋਂ ਨਾਲ ਆ, ਉਹਨੂੰ ਖੁਰਾਕ ਵੀ ਦੇਵਾਂਗੇ, ਉਹਨੂੰ ਗੇਮਾਂ 'ਚ ਵੱਲ ਵੀ ਲੈ ਕੇ ਜਾਵਾਂਗੇ, ਉਹਦਾ ਇਲਾਜ ਵੀ ਕਰਵਾਵਾਂਗੇ, ਪਰ ਕੋਈ ਛੱਡ ਕੇ ਰਾਜੀ ਨਹੀਂ।
ਹੂੰ
ਗੱਲ ਤਾਂ ਇਹ।
ਜਿਵੇਂ ਹੁਣ ਆਪਾਂ ਗੱਲ ਕਰਦੇ ਆਂ ਵੀ ਤੁਸੀਂ ਤੁਹਾਡੀ ਸੁਸਾਇਟੀ ਨੇ ਬਹੁਤ ਦੂਰ ਤੱਕ ਲੋਕਾਂ ਦੀ ਮਦਦ ਕੀਤੀ ਹੈ।
ਹਾਂਜੀ।
ਜਿਵੇਂ ਹੁਣ ਅ, ਗੰਨੇ ਵਾਲੀਆਂ ਰੇਹੜੀਆਂ ਵੀ ਅਕਸਰ ਅਸੀਂ ਦੇਖ ਅਸੀਂ ਦੇਖਦੇ ਹੁੰਦੇ ਆ ਵੀ ਯਾਰ ਕੋਈ ਲੋਕ ਉਹਨਾਂ ਦੀ ਮਦਦ ਕਰਕੇ ਰਾਜੀ ਨਹੀਂ ਹੁੰਦਾ ਜਿਹੜੇ ਲੋਕ ਆਪਦੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਆ, ਕਿਉਂਕਿ ਉਹ ਉਹ ਤਾਂ ਨਹੀਂ ਖੜਾ ਹੋ ਸਕਦੇ, ਉਹਨਾਂ ਕੋਲੇ ਕੋਈ ਰੋਜ਼ਗਾਰ ਨਹੀਂ ਹੁੰਦਾ, ਉਹਨਾਂ ਕੋਲੇ ਕੋਈ ਔਜ਼ਾਰ ਨਹੀਂ ਹੁੰਦਾ ਆਪਦਾ ਵੀ ਜਿਹਦੇ ਕਰਕੇ ਉਹ ਬੰਦਾ ਅ, ਆਪਦੇ ਪੈਰਾਂ ਤੇ ਖੜਾ ਹੋ ਸਕੇ।
ਹੂੰ ਬਿਲਕੁਲ। ਹੂੰ ਹਾਂਜੀ ਹਾਂਜੀ।
ਸੁਸਾਇਟੀ ਨੇ ਤੁਹਾਡੀ ਨੇ ਇਹ ਵੀ ਸੁਣਨ ਚ ਆਇਆ ਵੀ ਉਹਨਾਂ ਨੂੰ ਰੇਹੜੀਆਂ ਤੋਂ ਲਾ ਕੁਛ ਹੋਰ ਵੀ ਦਿੱਤਾ ਹੈਗਾ।
ਬਿਲਕੁਲ ਜੀ, ਅਸੀਂ ਹੁਣ ਸਾਡੇ ਕੋਲੇ ਦੂਰੋਂ ਦੂਰੋਂ ਹਰੇਕ ਜ਼ਿਲ੍ਹੇ ਚੋਂ ਭੈਣਾਂ ਜਿਹੜੀਆਂ ਕੋਈ ਵਿਧਵਾ ਹੋ ਜਾਂਦੀਆਂ, ਉਹ ਆਉਂਦੀਆਂ ਜੀ ਮੇਰੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ, ਬੱਚੇ ਛੋਟੇ ਆ, ਮੈਨੂੰ ਰਾਸ਼ਨ ਦਿੱਤਾ ਜਾਵੇ।
ਹੂੰ ਜੀ।
ਪਰ ਜਦੋਂ ਅਸੀਂ ਸੋਚਦੇ ਹਾਂ ਵੀ ਇੱਕ ਨੌਜਵਾਨ ਭੈਣ ਹੈ, ਬੱਚੇ ਛੋਟੇ, ਨੂੰ ਅਸੀਂ ਕਿੰਨਾ ਕੁ ਚਿਰ ਰਾਸ਼ਨ ਦੇ ਦਾਂਗੇ, ਮਹੀਨਾ, ਦੋ ਮਹੀਨੇ, ਸਾਲ, ਦੋ ਸਾਲ।
ਹੂੰ
ਫਿਰ ਉਹਨੂੰ ਭੈਣ ਨੂੰ ਪੁੱਛੀਦਾ ਵੀ ਤੈਨੂੰ ਕੁਛ ਕੰਮ ਆਉਂਦਾ ਕੋਈ ਕੋਈ ਸਿਲਾਈ ਕਢਾਈ ਦਾ, ਕੋਈ ਦਰੀਆਂ ਦਾ, ਨਾਲਿਆਂ ਦਾ, ਕੋਈ ਪੱਛਮ ਦਾ।
ਹੂੰ
ਉਹ ਪਰ ਅੱਜ ਕੱਲ੍ਹ ਜ਼ਿਆਦਾਤਰ ਇਹੀ ਜਵਾਬ ਆ ਜੀ ਕੋਈ ਕੰਮ ਨਹੀਂ ਆਉਂਦਾ।
ਹੂੰ
ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਜਿਹਦੇ ਕੋਲ ਐਕਸਪੀਰੀਅੰਸ ਹੈ, ਤਜਰਬਾ ਹੈ, ਵੀ ਉਹਨੂੰ ਜਿਵੇਂ ਕੁਛ ਭੈਣਾਂ ਨੂੰ ਅਸੀਂ ਪੌਪਕੌਰਨ ਵਾਲੀਆਂ ਮਸ਼ੀਨਾਂ ਦਿੱਤੀਆਂ ਲੁਧਿਆਣੇ ਤੋਂ ਲਿਆ ਕੇ, ਵੀ ਉਹ ਵਧੀਆ ਹਜ਼ਾਰ ਰੁਪਇਆ ਦਿਹਾੜੀ ਬਣਦਾ। ਜਦੋਂ ਵਿਆਹਾਂ ਦਾ ਸੀਜ਼ਨ ਹੁੰਦਾ, ਪੈਲਸਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਦਿਹਾੜੀ ਆ ਉਹ ਮਸ਼ੀਨ ਦੀ, ਦਾਣੇ ਭੁੰਨਣ ਵਾਲੀ, ਜਿਹਨੂੰ ਆਪਾਂ ਪੰਜਾਬੀ ਚ ਪਹਿਲਾਂ ਸਾਡਾ ਕਲਚਰ ਆ ਭੱਠੀਆਂ, ਭੱਠੀਆਂ ਖਾ ਗਏ, ਉਹ ਚੀਜ਼ ਪੌਪਕੌਰਨ ਆ ਗਿਆ।
ਜੀ। ਹੂੰ ਪੱਠੇ ਦਾਣੇ ਬਣ ਹੂੰ
ਉਹ ਅਸੀਂ ਬਹੁਤ ਸਾਰੀਆਂ ਭੈਣਾਂ ਨੂੰ ਜਿਹੜੀਆਂ ਪੌਪਕੌਰਨ ਵਾਲੀਆਂ ਮਸ਼ੀਨਾਂ ਦਿੱਤੀਆਂ।
ਜੀ।
ਤੇ ਜਿਹੜੇ ਸਾਡੇ ਗੁਰਸਿੱਖ ਭਰਾ ਸੀ ਜਿਨ੍ਹਾਂ ਕੋਲੇ ਤਜਰਬਾ ਸੀ, ਉਹਨਾਂ ਨੂੰ ਅਸੀਂ ਗੰਨੇ ਦੇ ਜੂਸ ਵਾਲੇ ਘਲਾੜੇ ਵੀ ਦਿੱਤੇ ਤੇ ਕੁਲਚੇ ਬਰਗਰਾਂ ਵਾਲੀਆਂ ਰੇਹੜੀਆਂ ਵੀ ਲੈ ਕੇ ਦਿੱਤੀਆਂ ਹਨਾ।
ਹੂੰ
ਜਿਨ੍ਹਾਂ ਕੋਲੇ ਤਜਰਬਾ ਸੀਗਾ, ਉਹ ਅੱਜ ਵੀ ਆਪਦੀ ਵਧੀਆ ਦਿਹਾੜੀ ਨਾਲ ਵਧੀਆ ਆਪਦੇ ਘਰ ਦਾ ਗੁਜ਼ਾਰਾ ਕਰਦੇ ਆ, ਚਲਾਉਂਦੇ ਆ।
ਇਕੱਲੇ ਸਿੱਖ ਨੌਜਵਾਨਾਂ ਨੂੰ ਦਿੱਤਾ ਹੈ ਜਾਂ ਕੋਈ ਮਰਜ਼ੀ ਆ ਗਿਆ ਜਿਹੜਾ ਉਹਨਾਂ ਨੂੰ ਵੀ ਦਿੱਤਾ ਲੋੜਵੰਦਾਂ ਨੂੰ?
ਹੂੰ ਨਹੀਂ ਨਹੀਂ, ਕੋਈ ਹੋਵੇ ਜੀ, ਲੋੜਵੰਦ ਹੋਵੇ, ਕੋਈ ਹੋਵੇ, ਤਜਰਬਾ ਹੋਵੇ ਆਪਣਾ, ਕਿਸੇ ਵੀ ਧਰਮ ਨਾਲ ਕੋਈ ਬੈਰ ਵਿਰੋਧ ਜਾਂ ਨਫ਼ਰਤ ਨਹੀਂ ਹੈ।
ਹੂੰ ਹੂੰ।
ਆਪਾਂ ਚਾਹੁੰਦੇ ਹਾਂ ਵੀ ਉਹ ਸੱਚਮੁੱਚ ਹੀ ਲੋੜਵੰਦ ਹੋਵੇ, ਕਿਰਤ ਕਰ ਸਕਦਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਆਪਦੇ ਬੱਚੇ ਪਾਲੇ।
ਹੂੰ।
ਉਹ ਚਾਹੇ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ, ਉਹ ਕਿਸੇ ਵੀ ਧਰਮ ਦਾ, ਕਿਸੇ ਜਾਤ ਦਾ, ਆਪਣੇ ਇਸ, ਇਸ ਨਾਲ ਕੋਈ ਮੈਟਰ ਨਹੀਂ।
ਹੂੰ। ਤੇ ਵੀਰ ਜੀ ਕਹਿੰਦੇ ਜੀ।
ਹਾਂਜੀ, ਆਪਾਂ ਇਹ ਤਾਂ ਇਹੀ ਚਾਹੁੰਦੇ ਆ ਵੀ ਆਪਦੀ ਉਹ ਕਿਰਤ ਕਰਨ ਤੇ ਹਰ ਵਾਰੀ ਨਾ ਮੰਗਣਾ ਪਵੇ।
ਹੂੰ।
ਨਾਲੇ ਉਹਨਾਂ ਨੂੰ ਸਬਰਾਂ ਨੇ ਤਸੱਲੀ ਹੈ ਵੀ ਯਾਰ ਮੈਂ ਕਿਰਤ ਕੀਤੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲ ਕਿਰਤ ਨੂੰ ਦਿੱਤੀ ਹੈ। ਉਹ ਕਿਰਤ ਕਰਨ, ਆਪਣੇ ਬੱਚੇ ਪਾਲਣ। ਹਾਂ, ਜੇ ਕੋਈ ਜੇ ਕੋਈ ਭੈਣ ਸਿਲਾਈ ਜਾਣਦੀ ਹੈ ਜਾਂ ਕੁਛ ਹੋਰ ਉਹਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਆਪਾਂ ਪ੍ਰੋਵਾਈਡ ਕਰਾ ਸਕਦੇ।
ਜੀ।
ਕੰਮ ਕਰਨਾ ਉਹਨਾਂ ਦਾ ਫਰਜ਼।
ਕਿੰਨਾ ਟਾਈਮ ਹੁਣ ਨਿਰੰਤਰ ਇਹ ਸੇਵਾ ਤੁਹਾਡੀ ਅ, ਚੱਲਦੀ ਹੈ ਜਾਂ ਮਤਲਬ ਕਿ ਅੱਜ ਤੱਕ ਜਿੰਨਿਆਂ ਨੂੰ ਦੇਤਾ ਠੀਕ ਹੈ?
ਨਹੀਂ, ਚੱਲ ਰਹੀ ਹੈ ਜੀ ਨਿਰੰਤਰ।
ਜੀ।
ਜਿੱਥੇ ਬੇਸਹਾਰਿਆਂ ਨੂੰ ਮਕਾਨ, ਅਸੀਂ ਤਕਰੀਬਨ ਅੱਠ ਮਕਾਨ ਤਾਂ ਮੈਂ ਇਸ ਮੇਰੇ ਪਿੰਡ 'ਚ ਹੀ ਪਾ ਚੁੱਕੇ ਹਾਂ।
ਹੂੰ।
ਅੱਠ ਮਕਾਨ ਪੂਰੇ ਤਕਰੀਬਨ ਪੂਰੇ। ਅਸੀਂ ਹਰਿਆਣੇ ਤੋਂ ਰਾਜਸਥਾਨ ਹਰ ਜਾਂਦੇ ਹਾਂ, ਹਰ ਸ਼ਹੀਦ ਪਰਿਵਾਰ ਕੋਲੇ ਜਾਂਦੇ ਹਾਂ, ਹਰ ਲੋੜਵੰਦ ਕੋਲੇ ਜਾਂਦੇ ਹਾਂ। ਤੇ ਕੱਲ ਹੀ ਅਸੀਂ ਖਡੂਰ ਸਾਹਿਬ ਜਾ ਕੇ ਆਏ ਹਾਂ, ਜਿੱਥੇ ਸਾਡੀ ਸਿੱਖ ਦੇ ਪ੍ਰਚਾਰਕ ਨੇ ਵਿਚਾਰੇ ਦੋ ਭਰਾ, ਉਹਨਾਂ ਦਾ ਮਕਾਨ ਬਣਾ ਕੇ ਦੇਣਾ, ਛੇ ਲੱਖ ਰੁਪਈਆ ਲੱਗਣਾ ਹਨਾ। ਵੀਰ ਕੁਲਦੀਪ ਸਿੰਘ, ਬਾਈ ਮਨਜੀਤ ਸਿੰਘ, ਉਹਨਾਂ ਦੇ ਮਕਾਨ ਬਣਾ ਕੇ ਦੇਣੇ ਆ ਜਥੇਦਾਰ ਰਣਜੀਤ ਸਿੰਘ ਜੀ ਵੱਲੋਂ।
ਜੀ।
ਕੱਲ ਹੀ ਅਸੀਂ ਜਾ ਕੇ ਆਏ ਜੀ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹਨਾ। ਹਰ ਹਰ ਜਿੱਥੇ ਸਾਨੂੰ ਲੱਗਦਾ ਉੱਥੇ ਜਾਈਦਾ, ਕੋਸ਼ਿਸ਼ ਕਰੀਦੀ ਹੈ।
ਜੀ।
ਜਿਵੇਂ ਤੁਸੀਂ ਠੂਠਿਆਂ ਵਾਲੇ ਪਿੰਡ ਦੀ ਤਿੰਨ ਨੇਤਰਹੀਣ, ਉਹਨਾਂ ਦੀ ਖਬਰ ਦੇਖੀ ਹੋਣੀ ਆਈ ਹੋਈ।
ਜੀ ਜੀ।
ਉਹਨਾਂ ਨੂੰ ਮੈਂ ਫੋਨ ਵੀ ਕੀਤਾ ਸੀ ਵੀ ਇੱਥੇ ਆ ਜਾਓ, ਅਸੀਂ ਲਾਂਗਰੀ ਰੱਖ ਦਿੰਦੇ ਆ, ਤੁਹਾਡੇ ਕੋਲੇ ਸਾਡੇ ਕੋਲੇ ਜਗ੍ਹਾ ਦੇਖੋ, ਵਧੀਆ ਮਾਹੌਲ ਹੈ, ਬਾਥਰੂਮ ਹੈ, ਪਾਣੀ ਹੈ, ਸਾਰਾ ਕੁਝ ਹੈ, ਵੀ ਇੱਥੇ ਤੁਸੀਂ ਰਹੋ, ਤੁਹਾਡਾ ਰੋਟੀ ਪਾਣੀ, ਦਵਾਈ, ਲੀੜਾ ਕੱਪੜਾ ਸਾਰਾ ਸਾਡਾ, ਆਰਾਮ ਨਾਲ ਰਿਲੈਕਸ ਹੋ ਕੇ ਰਹੋ।
ਨੇਤਰਹੀਣ ਨੂੰ ਤੁਸੀਂ ਆਪਦੇ ਕੋਲੇ ਬਣਾਉਣ ਨੂੰ ਫਿਰਦੇ ਹੋ ਵੀ ਅਸੀਂ ਇੱਥੇ ਸੇਵਾ ਕਰਾਂਗੇ।
ਹਾਂ ਹਾਂਜੀ ਹਾਂਜੀ, ਵੀ ਇੱਥੇ ਅਸੀਂ ਸੇਵਾ ਕਰਾਂਗੇ। ਹਾਂਜੀ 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 ਬਿਲਕੁਲ
ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਇਸ ਤਰ੍ਹਾਂ ਦਾ ਕੋਈ ਵੀ ਬੰਦਾ ਸੋਚਦਾ ਨਹੀਂ, ਸਿਰਫ ਵੱਧ ਤੋਂ ਵੱਧ ਕਰੂਗਾ ਦੋ ਦਿਨ ਚਾਰ ਦਿਨ ਅਗਲਾ ਜਾਂਦਾ ਮਦਦ ਕਰਕੇ ਮੁੜ ਆਉਂਦਾ, ਉੱਥੇ ਤੱਕ ਵੀਡੀਓ ਬਣਦੀਆਂ ਨੇ।
ਬਿਲਕੁਲ ਜੀ, ਅਸੀਂ ਮੈਂ ਫੋਨ ਕੀਤਾ ਸੀ। ਤੁਸੀਂ ਦੇਖ ਸਕਦੇ ਹੋ, ਤਿੰਨ ਬਜ਼ੁਰਗ ਸਾਡੇ ਕੋਲੇ ਹੁਣ ਬੈਠੇ ਆ, ਦੇਖ ਸਕਦੇ ਹੋ ਤੁਸੀਂ ਬੈਠੇ ਆ ਤਿੰਨ ਬਜ਼ੁਰਗ ਬੇਸਹਾਰਾ, ਉਹਨਾਂ ਨੂੰ ਕੋਈ ਨਹੀਂ ਸੰਭਾਲਦਾ।
ਜੀ। ਹੂੰ।
ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਆ ਜਾਓ, ਆਪਣੇ ਕੋਲੇ ਕਮਰੇ ਹੈਗੇ ਆ, ਜਥੇਦਾਰ ਜਗਜੀਤ ਸਿੰਘ ਜੀ ਟੋਰਾਂਟੋ ਉਹਨਾਂ ਨੇ ਪਵਾਏ ਆ, ਵੀ ਇੱਥੇ ਤੁਹਾਡੀ ਅਸੀਂ ਵਧੀਆ, ਕਿਉਂਕਿ ਮੋਟਰ ਲੱਗੀ ਹੈ, ਪਾਣੀ ਹੈ, ਬੂਟੇ ਹੈ, ਕੋਈ ਕੰਮ ਨਹੀਂ ਇੱਥੇ, ਕੁਛ ਵੀ ਨਹੀਂ, ਬਸ ਜਿਹੜਾ ਕੋਈ ਫਰੂਟ ਲੱਗਿਆ ਮੌਸਮ ਦੇ ਹਿਸਾਬ ਨਾਲ ਤੋੜ ਲਓ, ਖਾ ਲਓ, ਨਹਾ ਲਓ, ਧੋ ਲਓ, ਰਿਲੈਕਸ ਹੋ ਜਾਓ, ਬੰਦਗੀ ਕਰੋ ਆਪਦੀ, ਰੱਬ ਦਾ ਨਾਮ ਲਓ।
ਹੂੰ। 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 ਫਰੂਟਾਂ ਤੋਂ ਜ਼ਿਆਦਾ ਆਇਆ, ਦਰਖਤਾਂ ਤੋਂ ਵੀ ਜ਼ਿਆਦਾ ਵੀ ਸ- ਅਹ ਇੱਕ ਰੁੱਖ ਸੌ ਸੁੱਖ।
ਇਸ ਤੋਂ ਬਾਅਦ ਹਾਂਜੀ।
ਇੱਥੇ ਹੀ ਇਕੱਲਾ ਤੁਹਾਡਾ ਬਾਗ ਬਣਾਇਆ ਜਾਂ ਵੱਖ-ਵੱਖ ਥਾਵਾਂ ਤੇ ਹੋਰ ਵੀ ਕਿਤੇ ਬਾਹਰ ਅੰਦਰ ਤੁਸੀਂ ਰੁੱਖ ਲਗਾਏ ਨੇ?
ਨਹੀਂ ਜੀ, ਅਸੀਂ ਮੌਕਾ ਭਾਲਦੇ ਰਹਿੰਦੇ ਹਾਂ ਕਿਸੇ ਹੁਣ ਜਿਵੇਂ ਬੁਰਜ ਫਤਿਹਗੜ੍ਹ ਜਥੇਦਾਰ ਬਹਾਦਰ ਸਿੰਘ ਦਾ ਭੋਗ ਸੀ, ਉਹ ਭੋਗ ਵੀ ਆਪਾਂ ਹੀ ਪਾਇਆ, ਤੇ ਬੂਟੇ ਵੀ ਉੱਥੇ ਤਕਰੀਬਨ ਇੱਕ ਹਜ਼ਾਰ ਬੂਟਾ ਉਹਨਾਂ ਦੇ ਭੋਗ ਤੇ ਉਹਨਾਂ ਦੀ ਯਾਦ ਨੂੰ ਲੈ ਕੇ ਵੰਡਿਆ।
ਜੀ। ਹੂੰ।
ਜਦੋਂ ਕੋਈ ਮੈਰਿਜ ਐਨਵਰਸਰੀ ਜਾਂ ਕਿਸੇ ਬੱਚੇ ਦਾ ਜਨਮ ਦਿਨ ਹੈ, ਕੋਈ ਵੀ ਕੋਈ ਖੁਸ਼ੀ ਦਾ ਦਿਹਾੜਾ, ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਵੀ ਇਹ ਬੂਟੇ ਲਾ ਕੇ ਵੱਧ ਤੋਂ ਵੱਧ ਮਨਾਇਆ ਜਾਵੇ। ਅਸੀਂ ਜਿੱਥੇ ਵੀ ਕਿਤੇ ਸਾਨੂੰ ਸਾਂਝੀ ਜਗ੍ਹਾ, ਜਿਵੇਂ ਪੀਡਬਲਿਊ ਦੀ ਜਗ੍ਹਾ ਸੜਕਾਂ ਨਾਲ ਖਾਲੀ ਹੈ, ਉੱਥੇ ਲਗਾਈ ਦੀਆਂ, ਪਰ ਬੂਟੇ ਇਕੱਲੇ ਇਹ ਨਹੀਂ ਹੈਗਾ ਵੀ ਲਾ ਦਿੱਤੇ, ਉਹਦੀ ਕੇਅਰ ਕਰਨੀ, ਸਾਂਭ ਸੰਭਾਲ ਕਰਨੀ, ਅਵਾਰਾ ਪਸ਼ੂ ਬਹੁਤ ਖਾ ਜਾਂਦੇ ਆ।
ਜੀ।
ਤੇ ਕੋਸ਼ਿਸ਼ ਅਸੀਂ ਇਹੀ ਕਰਦੇ ਹਾਂ, ਉਹ ਦੇਖ ਲਓ ਸਾਹਮਣੇ ਫਰਮਾ ਦਾ ਬੂਟਾ ਖੜਾ, ਜੰਡ, ਨਸੂੜਾ, ਫਰਮਾ, ਪੁਰਾਤਨ ਜਿਹੜੇ ਦਰਖਤ ਹੈ ਸਾਡੇ ਉਹ ਲਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਹੁਣ ਕੁਛ ਨਵੇਂ ਜਿਹੇ ਦਰਖਤ ਆ ਗਏ, ਉਹਨਾਂ ਤੋਂ ਕਈ ਵਾਰੀ ਕੁਛ ਕੁਛ ਵੀ ਨਹੀਂ, ਨਾ ਕੋਈ ਫਲ ਜ਼ਿਆਦਾ ਵਧੀਆ ਮਿਲਦਾ ਜਾਂ ਜਾਂ ਜਿਹੜੇ ਪੁਰਾਤਨ ਸਾਡੇ ਬਜ਼ੁਰਗਾਂ ਵਾਲੇ ਦਰਖਤ ਆ, ਉਹ ਅਸੀਂ ਜ਼ਿਆਦਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਟਾਹਲੀ, ਟਾਹਲਾ ਹੋ ਗਿਆ, ਨਸੂੜਾ ਹੋ ਗਿਆ, ਫਰਮਾ, ਕਿੱਕਰ, ਜੰਡ, ਉਹ ਚੀਜ਼ਾਂ ਦੀ ਕੋਸ਼ਿਸ਼ ਕਰਦੇ ਵੀ ਵੱਧ ਤੋਂ ਵੱਧ ਲੱਗਣ।
ਜੀ। ਹੂੰ। ਇੱਕ ਮੈਂ ਹਮੇਸ਼ਾ ਹੀ ਪੁੱਛਦਾ ਰਹਿਣਾ, ਬਹੁਤ ਅਹਿਮ ਸਵਾਲ ਹੈ ਮੇਰਾ, ਜਦੋਂ ਕੋਈ ਵੀ ਬੰਦਾ ਕਿਸੇ ਵੀ ਸੁਸਾਇਟੀ ਦੇ ਨਾਲ, ਕੋਈ ਵੀ ਧਾਰਮਿਕ ਜਾਂ ਲੋਕਾਂ ਦੇ ਨਾਲ ਖੜਦਾ ਹੋਵੇ, ਅਕਸਰ ਹੀ ਉਹਨੂੰ ਜਿਹੜਾ ਲੋਕਾਂ ਦੇ ਵਿਰੋਧ ਦਾ ਜਾਂ ਲੋਕਾਂ ਦੀਆਂ ਕੁਝ ਨਾ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਜਾਂ ਕੁਝ ਨਾ ਕੁਝ ਝੱਲਣਾ ਪੈਂਦਾ।
ਹਾਂਜੀ ਹਾਂਜੀ
ਤੁਸੀਂ ਸੇਵਾ ਸੁਸਾਇਟੀ ਪੰਦਰਾਂ ਸਾਲ ਤੋਂ ਚਲਾ, ਕੋਈ ਦਿੱਕਤ ਆਈ ਤੁਹਾਨੂੰ?
ਬੜੀਆਂ ਦਿੱਕਤਾਂ ਆਈਆਂ ਜੀ, ਇਹ ਬੜੀ ਦੁੱਖ ਦੀ ਗੱਲ ਆ। ਬਹੁਤ ਸੋਹਣਾ ਕੁਐਸਚਨ ਪੁੱਛਿਆ ਤੁਸੀਂ।
ਹੂੰ।
ਜਿਹੜਾ ਬਿਲਕੁਲ ਬੇਕਾਰ ਬੰਦਾ ਹੋਊਗਾ, ਤੁਸੀਂ ਜਿਹਦੇ ਨਾਲ ਕਦੇ ਤੁਸੀਂ ਇੱਕ ਰੁਪਈਏ ਠੈਨੀ ਦੀ ਵੀ ਨਹੀਂ ਤੁਹਾਡੀ ਸਾਂਝ ਹੋਣੀ, ਉਹ ਵੀ ਤੁਹਾਨੂੰ ਠੱਗ ਕਹਿ ਜਾਂਦਾ।
ਹੂੰ। ਹੂੰ।
ਜਾਂ ਹੁਣ ਤੁਸੀਂ ਮੈਨੂੰ ਕੋਈ ਪੈਸਾ ਦੇਤਾ, ਤੁਸੀਂ ਮੈਥੋਂ ਕੋਈ ਹਿਸਾਬ ਲੈ ਲਿਓ ਤਾਂ ਵੱਖਰੀ ਗੱਲ ਹੈ। ਜਿਹਨੇ ਕੁਛ ਦਿੱਤੇ ਨੇ ਉਹਨੂੰ ਕਾਹਦਾ ਹਿਸਾਬ?
ਹੂੰ।
ਇਹ ਜੀ ਉਹ ਹੈ, ਇਦਾਂ ਦੀਆਂ ਗੱਲਾਂ ਬੜੀਆਂ। ਆਹ ਛੱਪੜ ਦੇ ਵਿਸ਼ੇ ਤੇ ਲਿਖੋ, ਦੇਖੋ ਕਿੱਡਾ ਵੱਡਾ ਛੱਪੜ ਪਿਆ ਜੀ, ਇੱਕ ਪਸ਼ੂ ਨਹੀਂ ਨਹਾਉਂਦਾ, ਪਾਣੀ ਦਾ ਭਰਿਆ ਹੋਇਆ।
ਜੀ।
ਜੇ ਤੁਸੀਂ ਹੱਥ ਵੀ ਇੱਕ ਵਾਰੀ ਡਬੋਲਿਆ, ਤੁਹਾਡੇ ਇੱਕ ਮਹੀਨਾ ਖੁਰਕ ਨਹੀਂ ਹਟਦੀ, ਇੰਨਾ ਗੰਦਾ ਕੈਮੀਕਲ ਵਾਲਾ ਪਾਣੀ ਹੈ ਇਹ।
ਹੂੰ।
ਇੱਥੇ ਤਕਰੀਬਨ ਅਸੀਂ ਪੈਂਤੀ ਛੱਤੀ ਲੱਖ ਰੁਪਈਆ ਲਾ ਕੇ ਜਗ੍ਹਾ ਸਮਾਰ ਲਈ, ਇੱਥੇ ਬੂਟੇ ਲਾ ਲਏ। ਹੁਣ ਵਿੱਚ ਜਿਹੜੇ ਐਂਟੀ ਇੱਕ ਦੋ ਹੁੰਦੇ ਆ ਪਿੰਡ ਚੋਂ, ਕਦੇ ਕਿਤੇ ਦਰਖਾਸਤ ਦੇ ਆਏ, ਕਦੇ ਕਿਤੇ ਦਰਖਾਸਤ ਦੇ, ਇਹਨਾਂ ਨੇ ਪਿੰਡ ਦੀ ਜਗ੍ਹਾ ਰੋਕ ਲਈ ਜੀ।
ਹੂੰ।
ਮੈਂ ਫੇਰ ਕਹਿੰਦਾ ਵੀ ਇਹ ਪਿੰਡ ਦੀ ਜਗ੍ਹਾ, ਪੰਚਾਇਤ ਦੀ ਜਗ੍ਹਾ, ਪੰਚਾਇਤ ਦੂਈ ਰਹਿਣੀ ਆ। ਅਸੀਂ ਸਿਰਫ ਇੱਥੇ ਕੇਅਰ ਕਰ ਰਹੇ ਹਾਂ, ਪੈਸੇ ਲਾ ਰਹੇ ਹਾਂ।
ਹੂੰ।
ਇੱਥੇ ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਸਾਰਾ ਪਿੰਡ ਆਉਂਦਾ, ਜਿਹਦਾ ਜੀ ਕਰਦਾ ਉੱਥੇ ਵੀਡੀਓ ਲੈ ਕੇ ਜਾਂਦਾ, ਫੋਟੋ ਲੈ ਕੇ ਜਾਂਦਾ। ਬੱਚੇ ਆਪ ਨੂੰ ਘੋੜਾ ਵੀ ਗਿਫਟ ਕੀਤਾ ਕਿਸੇ ਕਬੱਡੀ ਬਾਈ ਨੇ, ਘੋੜ ਸਵਾਰੀ ਬੱਚੇ ਸਿੱਖਦੇ ਆ। ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਪਰ ਫੇਰ ਵੀ ਜਿਹੜੇ ਐਂਟੀ ਬੰਦੇ ਹੁੰਦੇ ਆ, ਉਹਨਾਂ ਨੂੰ ਸਿਰਫ ਚਾਹੇ ਤੁਸੀਂ ਲੱਖ ਸਿਆਣੇ ਦੇ ਬਣ ਜਾਓ, ਉਹਨਾਂ ਨੂੰ ਮੌਕਾ ਚਾਹੀਦਾ ਤੁਹਾਡੇ ਤੇ ਗੱਲ ਉਹ ਕਰਨ ਦਾ ਵੀ ਇਹਨੇ ਐਂ ਕਰ ਲਿਆ ਜੀ, ਇਹਨੇ ਜਗ੍ਹਾ ਰੋਕ ਲਈ ਜੀ।
ਹੂੰ। ਹੂੰ।
ਜਗ੍ਹਾ ਦੱਸੋ ਸਾਸੀ ਕਿਹੜਾ ਕੋਈ ਇੱਥੇ ਰਜਿਸਟਰੀ ਕਰਨ ਲਈ।
ਬਾਈ ਜੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਵੀ ਅਸੀਂ ਕਿਹੜਾ ਇੱਥੇ ਰਜਿਸਟਰੀ ਕਰਾ ਲਈ ਜਾਂ ਕੁਛ ਹੋਰ ਹੈ ਹਨਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਵਹਿਮ ਹੋ ਜਾਂਦਾ ਹੈਗਾ ਹਨਾ ਵੀ ਯਾਰ ਇਹ ਬੰਦੇ ਕੋਲੇ ਪੈਸਾ ਕਿੱਥੋਂ ਆਉਂਦਾ, ਕਿਵੇਂ ਕਰਦਾ ਹਨਾ, ਕੀ ਗੱਲਬਾਤ ਹੈ, ਇਹ ਹਰੇਕ ਦੇ ਜ਼ਿਹਨ ਦੇ ਵਿੱਚ ਜਾਂਦਾ ਹੀ ਜਾਂਦਾ।
ਹਾਂਜੀ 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 ਹੂੰ
ਜਿਵੇਂ ਹੁਣ ਇੱਥੇ ਫਲਦਾਰ ਬੂਟੇ ਲੱਗੇ ਹੋਏ ਨੇ, ਇਹਨਾਂ 'ਚ ਕਿਸੇ ਨੂੰ ਰੋਕ ਟੋਕ ਕੋਈ ਗੱਲਬਾਤ?
ਹਾਂਜੀ ਹਾਂਜੀ ਨਹੀਂ ਜੀ, ਇੱਥੇ ਹਰ ਪਿੰਡ ਦਾ ਹਰ ਵਿਅਕਤੀ ਆਉਂਦਾ ਜਿਹੜਾ ਮਰਜ਼ਾ ਤਰ੍ਹਾਂ।
ਕਿਉਂਕਿ ਤਰਾਜ ਤਰਾਜ ਲੋਕਾਂ ਨੂੰ ਤਾਂ ਹੁੰਦਾ ਜਦੋਂ ਕਿਸੇ ਨੂੰ ਅਸੀਂ ਰੋਕਦੇ ਹਾਂ, ਜਦੋਂ ਕਿਸੇ ਨੂੰ ਅਸੀਂ ਕਹਿੰਦੇ ਹਾਂ ਵੀ ਤੂੰ ਇੱਥੇ ਵੜ ਨਾ ਜਾਈ, ਇੱਥੇ ਆਈ ਨਾ, ਅਸੀਂ ਅਸੀਂ ਇੱਕ ਦੂਜੇ ਨੂੰ ਪਰਾਂ ਧੱਕਣ ਲੱਗ ਜਾਂਦੇ ਹਾਂ, ਫਿਰ ਅਗਲਾ ਕਿਤੇ ਨਾ ਕਿਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੰਦਾ
ਹਾਂਜੀ ਹਾਂਜੀ ਨਹੀਂ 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 ਹੂੰ ਹੂੰ ਹਾਂਜੀ ਹਾਂਜੀ ਹੂੰ ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਵਾਜਬ ਆ, ਬਹੁਤ ਵਧੀਆ ਹੈ। ਪਰ ਆਪਾਂ ਬੂਟੇ ਲਾਏ ਆ, ਪੁੱਤਾਂ ਵਾਂਗੂ ਪਾਲੇ ਆ ਜੀ। ਇਹਦਾ ਗੇਟ ਰੱਖਿਆ ਆਪਾਂ ਉੱਥੇ, ਤੁਹਾਨੂੰ ਸਭ ਨੂੰ ਪਤਾ, ਉੱਥੇ ਬਜ਼ੁਰਗ ਤਿੰਨ ਬੈਠੇ ਹੁੰਦੇ ਆ।
ਜੀ।
ਗੇਟ ਵਿੱਚ ਦੀ ਕੋਈ ਵੀ ਆਵੇ, ਕੋਈ ਅਸੀਂ ਕਿਸੇ ਜਾਤ ਦਾ ਧਰਮ ਦਾ ਉਹਦੇ ਨਾਲ ਕੋਈ ਵੀ ਰੋਕ ਟੋਕ ਨਹੀਂ ਕਿਸੇ ਵੀ ਤਰ੍ਹਾਂ ਦਾ।
ਹੂੰ। ਹੂੰ।
ਪਰ ਕੁਛ ਸ਼ਰਾਰਤੀ ਲੋਕ ਬੇਲਾ ਕਵੇਲਾ ਰਾਤ ਬਰਾਤੇ ਕਰਕੇ ਤਾਰ ਲੱਗੀ ਹੈ, ਤੁਸੀਂ ਦੇਖ ਸਕਦੇ ਹੋ, ਤਾਰ ਦੇ ਨੀਚੇ ਦੀ ਚੋਰੀਆਂ ਆਉਂਦੇ ਆ ਤੇ ਉਹ ਫਲ ਤਾਂ ਕਾਹਲੀ ਕਾਹਲੀ ਜਦੋਂ ਤੋੜਦੇ ਆ, ਨਾਲ ਬੂਟਾ ਵੀ ਤੋੜ ਦਿੰਦੇ ਆ।
ਹੂੰ।
ਇਸ ਕਰਕੇ ਉਦੋਂ ਦੁੱਖ ਲੱਗਦਾ। ਉਹਨਾਂ ਨੂੰ ਵੀ ਅਸੀਂ ਕਦੇ ਕੁਛ ਨਹੀਂ ਕਿਹਾ, ਫਿਰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਭਾਈ ਆਪਾਂ ਕਦੇ ਤੱਕੜੀ ਨਹੀਂ ਲਾਈ, ਆਪਾਂ ਕਦੇ ਇਹ ਕਿਤੇ ਵੇਚ ਕੇ ਨਹੀਂ ਆਂਦੇ, ਇਹਨਾਂ ਨੂੰ ਲੱਗ ਲੈਣ ਦਿਓ, ਤੋੜੋ ਨਾ, ਜਿੰਨੇ ਮਰਜ਼ੀ ਖਾ ਲਿਓ, ਆਪਾਂ ਹੀ ਖਾਣੇ ਆ।
ਹੂੰ। ਹੂੰ, ਬਿਲਕੁਲ।
ਕੋਸ਼ਿਸ਼ ਕਰਦੇ ਆ ਇਹ ਵੀ ਉਹਨਾਂ ਨੂੰ ਇਸ ਤਰ੍ਹਾਂ ਕਰਨ ਲਈ। ਪਰ ਫਿਰ ਵੀ ਕੁਝ ਲੋਕ ਹੁੰਦੇ, ਜਿਵੇਂ ਮੌਜੂਦਾ ਪੰਚਾਇਤਾਂ ਬਦਲੀਆਂ, ਪਹਿਲਾਂ ਵਾਲੇ ਸਰਪੰਚ ਵੇਲੇ ਜਦੋਂ ਅਸੀਂ ਇਹ ਸਹਿਮਤੀ ਜਤਾਈ ਸੀ ਉਹਨਾਂ ਨਾਲ, ਉਹਨਾਂ ਨੂੰ ਕਹਿੰਦੇ ਜੀ ਇਹਨਾਂ ਨੇ ਪੁਰਾਣੇ ਸਰਪੰਚ ਨੂੰ ਪੈਸੇ ਦਿੱਤੇ ਤਾਂ ਉਹਨੇ ਇਹ ਥਾਂ ਕਵਰ ਕਰਾਤੀ ਹੈ ਨਾ ਉਹ।
ਜੀ।
ਪਰ ਮੈਂ ਆਪਣੇ ਇੱਕੋ ਹੀ ਬੱਚਾ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਵੀ ਜੇ ਉਹਨੇ ਵਿਚਾਰੇ ਨੇ ਕੋਈ ਪੰਜੀ ਲਈ ਹੋਵੇ ਸਾਥੋਂ, ਉਹਨਾਂ ਦੀ ਭਾਵਨਾ ਸੁੱਧ ਸੀ ਵੀ ਯਾਰ ਸਾਡਾ ਪਿੰਡ ਸੋਹਣਾ, ਦੇਖੋ ਹੁਣ ਤੁਸੀਂ ਆਏ ਹੋ ਕਿੰਨਾ ਸੋਹਣਾ ਲੱਗਦਾ ਜੀ।
ਬਿਲਕੁਲ ਜੀ।
ਜੇ ਇੱਥੇ ਇਹੀ ਗੰਦ ਹੁੰਦਾ ਛੱਪੜ ਵਾਲਾ, ਇੱਥੇ ਕਿਹਨੇ ਆਉਣਾ?
ਨਹੀਂ ਆਉਂਦਾ ਸੀ।
ਫਿਰ ਇੱਥੇ ਸਾਡੇ ਪਿੰਡ ਦੇ ਮੇਰਾ ਸੁਪਨਾ ਹੈ।
ਸਾਡੇ ਪਿੰਡ ਦੇ ਦੋ ਇੰਟਰਨੈਸ਼ਨਲ ਕਬੱਡੀ ਪਲੇਅਰ ਹੋਏ ਆ, ਜਿਨ੍ਹਾਂ ਨੂੰ ਇੰਦਰਾ ਗਾਂਧੀ ਦਾ ਰਿਕਾਰਡ ਬਣਿਆ ਹੋਇਆ ਉਦੋਂ ਦੇ ਮਸ਼ਹੂਰ। ਮੈਂ ਚਾਹੁੰਦਾ ਵੀ ਇੱਥੇ ਯਾਰ ਸਾਡੇ ਪਿੰਡ ਦੇ ਮੁੰਡੇ ਨਸ਼ਾ ਛੱਡਣ, ਅਸੀਂ ਜਿੰਮ ਬਣਾਈਏ ਉਹਨਾਂ ਦੇ ਨਾਂ ਤੇ, ਤੇ ਮੁੰਡੇ ਨਸ਼ਾ ਛੱਡ ਕੇ ਤੇ ਜਿੰਮ ਮਾਰਨ ਪਿੰਡ ਤੋਂ ਬਾਹਰ ਬਾਹਰ, ਕਿਉਂਕਿ ਮੁੰਡਿਆਂ ਨੂੰ ਸ਼ੌਂਕ ਹੁੰਦਾ ਥੋੜਾ ਥੋੜਾ ਮਿਊਜ਼ਿਕ ਜਿਹਾ ਲਾ ਕੇ ਕਰਨ ਦਾ, ਹਨਾ, ਵੀ ਇੱਥੇ ਬਾਹਰ ਬਾਹਰ ਹੋਵੇ ਮੁੰਡੇ ਜਿੰਮ ਲਾਉਣ।
ਹੂੰ ਜੀ।
ਫੇਰ ਅਸੀਂ ਚਾਹੁੰਦੇ ਹਾਂ ਵੀ ਦੋ ਸਾਡੇ ਪਿੰਡ ਦੇ ਮੁੰਡੇ ਫੌਜੀ ਸ਼ਹੀਦ ਹੈ, ਇੱਕ ਗੁੰਮਟੀ ਮੁੰਡਾ ਗੁੰਮਟੀਆਂ ਦਾ ਸ਼ਹੀਦ ਹੈ ਬਾਈ ਰਣਧੀਰ ਸਿੰਘ ਸਿੰਘ, ਸਾਡੇ ਡਾਕਟਰ ਜਲੌਰ ਸਿੰਘ ਉਹਦਾ ਮੁੰਡਾ ਸ਼ਹੀਦ ਹੈ, ਵੀ ਉਹਨਾਂ ਦੇ ਨਾਂ ਤੇ ਮੈਂ ਇੱਥੇ ਕੋਈ ਐਂਬੂਲੈਂਸ ਖੜਾਵਾਂ, ਮੇਰੇ ਪਿੰਡ ਦੇ ਮਰੀਜ਼ਾਂ ਦੇ ਕੰਮ ਆਵੇ ਯਾਰ।
ਜੀ।
ਪਰ ਜਿਹੜੇ ਇੱਕ ਦੋ ਹੁੰਦੇ ਉਹ ਲੱਤਾਂ ਖਿੱਚਣੋਂ ਨਹੀਂ ਹਟਦੇ, ਮੈਂ ਕਰਾਂ ਕੀ?
ਹੂੰ ਹੂੰ
ਇਹ ਇਦਾਂ ਦਾ ਵੀ ਬੜਾ ਫਿਰ ਮਨ ਟੁੱਟ ਜਾਂਦਾ, ਦਿਲ ਯਾਰ ਵੀ ਆਪਾਂ ਲੋਕਾਂ ਲਈ ਕਰਦੇ, ਆਪਾਂ ਕੀ ਲੈਣਾ। ਜਦੋਂ ਕੋਈ ਚੰਗਾ ਕਰਦਿਆਂ ਨੂੰ ਚੰਗਾ ਨਹੀਂ, ਪਰ ਤੁਸੀਂ ਸੁਭਾਅ ਤਾਂ ਇਹ ਰੱਖੋ ਵੀ ਜੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜੇ ਕੋਈ ਮਾੜਾ ਕਰਦਾ ਉਹਨੂੰ ਮਾੜਾ।
ਹੂੰ ਬਿਲਕੁਲ।
ਨਜਾਇਜ਼ ਗੱਲ ਕਰਨੀ। ਹੁਣ ਤੁਸੀਂ ਇਹ ਦੇਖੋ, ਛੱਪੜ ਓਵਰਫਲੋ ਹੋ ਗਿਆ ਸੀ, ਬਾਗ 'ਚ ਪਾਣੀ ਭਰ ਗਿਆ, ਜੇ ਅਸੀਂ ਨਾ ਗੌਰ ਕਰਦੇ ਬਾਗ ਸਾਰਾ ਸੁੱਕ ਜਾਣਾ ਸੀ। ਲੱਖ ਰੁਪਏ ਦੀ ਮਿੱਟੀ ਇਹ ਸਾਰੇ ਰਾਹ ਤੇ ਖੜੇ ਪੈਰ ਪੈ ਗਈ, ਕਿਸੇ ਨੇ ਇੱਕ ਰੁਪਈਆ ਨਹੀਂ ਦਿੱਤਾ।
ਹੂੰ
ਜਦੋਂ ਕੋਈ ਦਵਾਈ ਛਿੜਕਦੇ ਆ, ਖਾਦਾਂ ਪਾਉਣੇ ਆ, ਉਦੋਂ ਨਹੀਂ ਕੋਈ ਆਉਂਦਾ। ਜਦੋਂ ਫਲ ਲੱਗ ਜਾਂਦੇ ਆ, ਖਾਣ ਆ ਜਾਂਦੇ ਆ ਜਾਂ ਕੁਝ ਹੋ ਜਾਂਦਾ, ਉਦੋਂ ਇਹ ਤਾਂ ਜੀ ਸਾਂਝੀ ਥਾਂ ਤੇ ਅਸੀਂ ਤਾਂ ਤੋੜਨਾ ਹੀ ਹੈ।
ਹੂੰ ਹੂੰ ਜਿਹੜਾ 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 ਇੰਨਾ ਇੰਨਾ ਤੁਸੀਂ ਕਹਿੰਦੇ ਹੋ ਬੱਤੀ ਤੇਤੀ ਲੱਖ ਰੁਪਏ ਇਹਦੇ ਤੇ ਲਾਤਾ, ਜਾਂ ਹੋਰ ਤੁਹਾਡੇ ਇੰਨੇ ਸਾਢੇ ਤਿੰਨ ਸੌ ਤੋਂ ਵੱਧ ਕੁੜੀਆਂ ਦੇ ਵਿਆਹ ਕਰਤੇ, ਤੇ ਜਾਂ ਲੋਕਾਂ ਨੂੰ ਸਾਈਕਲੀਆਂ ਦੇ ਕੇ ਦਿੱਤੀਆਂ ਅੰਗਹੀਣਾਂ ਨੂੰ, ਤੇ ਉਸ ਤੋਂ ਬਾਅਦ ਲੋਕਾਂ ਨੂੰ ਰੇਹੜੀਆਂ ਬਣਾ ਕੇ ਦਿੱਤੀਆਂ, ਕੁੜੀਆਂ ਨੂੰ ਕੰਮਾਂ ਵਾਸਤੇ ਮਸ਼ੀਨਾਂ ਦਿੱਤੀਆਂ, ਇਹ ਬਹੁਤ ਵੱਡੀਆਂ ਗੱਲਾਂ ਨੇ।
ਫਿਰ ਤੁਸੀਂ ਕੀ ਕਰੋਗੇ ਦੱਸੋ? ਵੀ ਜਦੋਂ ਸਾਡਾ ਖਰਚਾ ਹੁੰਦਾ ਹੈ। ਹਾਂਜੀ, ਹੂੰ ਹੂੰ ਹਾਂਜੀ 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 ਬਿਲਕੁਲ।
ਇੰਨਾ ਪੈਸਾ ਬਾਈ ਜੀ ਕਿੱਥੋਂ ਆਉਂਦਾ ਹੈ?
ਸਾਡੇ ਪਿੰਡ ਦੇ ਨੇ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ, ਕੈਲੀਫੋਰਨੀਆ ਤੋਂ, ਬੱਲੂ ਕੇ ਪਰਿਵਾਰ ਦੇ ਵਿੱਚੋਂ ਅਮਰੀਕਾ 'ਚ ਰਹਿੰਦੇ ਆ ਜੀ, ਸਾਰਾ ਫੈਮਿਲੀ ਉੱਧਰ ਹੈ।
ਜੀ। ਹੂੰ
ਬੜੇ ਲੰਮੇ ਚਿਰ ਤੋਂ ਉਹ ਸਾਡੇ ਨਾਲ ਇੱਕ ਪਿਓ ਵਾਂਗੂ ਹੀ ਖੜੇ ਆ, ਸਾਨੂੰ ਮਾਣ ਉਹਨਾਂ ਤੇ।
ਜੀ।
ਤੁਸੀਂ ਦੇਖ ਕੇ ਆਏ ਹੋ ਸਰਬੰਸਦਾਨੀ ਕਲਗੀਧਰ ਚੌਕ ਬਣਾਇਆ ਆਪਾਂ ਉਹਨਾਂ ਦੇ ਬੇਟੇ ਦੀ ਯਾਦ ਦੇ ਵਿੱਚ। ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਤਕਰੀਬਨ ਉਹਨਾਂ ਨੇ ਪੰਦਰਾਂ ਲੱਖ ਰੁਪਈਆ ਲਿਆ।
ਅੱਛਾ।
ਜਦ ਮੈਂ ਸੋਨੂੰ ਦੱਸਿਆ, ਉਹਨਾਂ ਨੇ ਕਦੇ ਨਹੀਂ ਦੱਸਿਆ ਕਿਸੇ ਨੂੰ ਵੀ, ਕਿਉਂਕਿ ਬੇਟੇ ਦੀ ਮੌਤ ਤੋਂ ਵੱਡਾ ਪੈਸਾ ਕੁਛ ਨਹੀਂ ਹੁੰਦਾ।
ਜੀ ਜੀ
ਉਹਨਾਂ ਨੇ ਮੈਨੂੰ ਕਿਹਾ ਸੀ ਵੀ ਮੇਰੇ ਬੇਟੇ ਦੀ ਕੀਮਤ ਤੋਂ ਵੱਡੀ ਕੋਈ ਚੀਜ਼ ਨਹੀਂ, ਵੀ ਤੂੰ ਕਿਸੇ ਨੂੰ ਕੁਛ ਨਹੀਂ ਦੱਸਣਾ ਕਿੰਨਾ ਪੈਸਾ ਲੱਗਿਆ।
ਜੀ ਜੀ ਬਿਲਕੁਲ। ਹੂੰ
ਚੌਂਕ ਤੇ ਪੰਦਰਾਂ ਲੱਖ ਰੁਪਈਆ ਉਹਨਾਂ ਨੇ ਲਾਇਆ ਤੇ ਕੀ ਅੱਜ ਬਰਨਾਲੇ ਜ਼ਿਲ੍ਹੇ 'ਚ ਉਹ ਚੌਂਕ ਦੇਖਣ ਯੋਗ ਆ, ਤੁਸੀਂ ਦੇਖ ਲਿਓ, ਚਾਹੇ ਸ਼ਾਟ ਮਾਰ ਲਿਓ, ਕਿਉਂਕਿ ਉੱਥੇ ਪੰਜਾਬੀ ਮਾਂ ਬੋਲੀ ਨੂੰ ਜਿਵੇਂ ਲੱਖਾ ਬਾਈ ਸਿਧਾਣਾ ਗੱਲਾਂ ਕਰਦਾ, ਪੰਜਾਬੀ ਮਾਂ ਬੋਲੀ ਤੇ ਵਾਤਾਵਰਨ ਤੇ ਤੁਸੀਂ ਦੇਖ ਸਕਦੇ ਹੋ, ਉੱਥੋਂ ਤੁਹਾਨੂੰ ਸਾਰੀ ਝਲਕ ਮਿਲੂਗੀ ਉਹਦੇ 'ਚ।
ਹਾਂ ਬਿਲਕੁਲ। ਹੂੰ ਹੂੰ
ਆਪਾਂ ਚੌਂਕ ਬਣਾਇਆ। ਬਾਕੀ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਬਾਬਾ ਬੰਦਾ ਸਿੰਘ ਗੁਰਦੁਆਰਾ ਜਿਹੜਾ ਉਹਦੇ ਸੈਕਟਰੀ ਨੇ, ਸਮੇਂ-ਸਮੇਂ ਤੇ ਉਹ ਚਾਹੁੰਦੇ ਆ, ਦਰਦ ਰੱਖਦੇ ਆ ਪੰਜਾਬ ਦੇ ਵਿੱਚ ਵੀ ਯਾਰ ਆਹ ਕੁਛ ਹੋਵੇ, ਆਹ ਕੁਛ ਹੋਵੇ, ਤੇ ਉਹ ਸਮੇਂ-ਸਮੇਂ ਤੇ ਜੀ ਬਾਹਰਲੇ ਵੀਰਾਂ ਦਾ, ਭਰਾਵਾਂ ਦਾ, ਸਾਡੇ ਨਾਲ ਬੜੀ ਸੰਗਤ ਜੁੜੀ ਆ, ਉਹਨਾਂ ਦਾ ਸਹਿਯੋਗ ਆ, ਉਹ ਦਿੰਦੇ ਆ।
ਹੂੰ
ਮਾਇਆ ਪਿੰਡ ਚੋਂ ਤਾਂ ਇੱਕ ਰੁਪਈਆ ਨਹੀਂ ਕੋਈ ਸਾਬਤ ਕਰ ਸਕਦਾ ਜੀ, ਨਾ ਆਪਾਂ ਕਿਸੇ ਤੋਂ ਲਿਆ, ਨਾ ਹੀ ਕੋਈ ਕਹਿ ਦੇ ਕੋਈ ਪਰਚੀ ਕੱਟੀ ਹੋਵੇ ਦਿਖਾ ਦੇ, ਜਾਂ ਕਿਸੇ ਤੋਂ ਕੋਈ ਗਲੀ ਵਾਲਾ ਪੈਸਾ ਲਿਆ ਹੋਵੇ, ਆਪਾਂ ਜ਼ਿੰਮੇਵਾਰ।
ਜੀ।
ਹਾਂਜੀ,
ਹੁਣ ਬਾਈ ਜੀ ਲਾਸਟ ਸਵਾਲ, ਹੁਣ ਕੀ ਮਤਲਬ ਕਿ ਅਗਲੀ ਰਣਨੀਤੀ ਕੀ ਹੈ, ਜਾਂ ਅਗਲੀ ਨਿਰੰਤਰ ਇਹੀ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇਗੀ, ਜਾਂ ਜਿਵੇਂ ਤੁਸੀਂ ਕਹਿੰਦੇ ਹੋ ਲੋਕ ਵਿਰੋਧ ਕਰਦੇ ਆ ਤਾਂ ਮਨ ਅੱਕ ਜਾਂਦਾ ਹੈ ਵੀ ਇਹਨੂੰ ਯਾਰ ਇੱਥੇ ਬੰਦ ਕਰ ਦਈਏ?
ਦੇਖੋ ਪਿੱਛੇ ਬੇਰੀ ਆ, ਜੇ ਉਹਦੇ ਬੇਰ ਲੱਗੇ ਹੋਣਗੇ ਇੱਟ ਫੇਰ ਹੀ ਵੱਜਣੀ।
ਹੂੰ।
ਦੂਜੇ ਦਰਖਤ ਨੂੰ ਕੋਈ ਨਹੀਂ ਪੁੱਛਦਾ, ਜਿਹਦਾ ਨਾਂ ਗਾ ਉਸੇ ਨੂੰ ਅਗਲਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ।
ਹੂੰ।
ਪਰ ਸਤਿਗੁਰਾਂ ਨੇ ਜਿੰਨੀ ਸਮਰੱਥਾ, ਜੇ ਆਪਣੀ ਜੀਭ 'ਚ ਕੋਈ ਕਲਾ ਹੈ ਆਪਣਾ ਕਰਕੇ ਜੇ ਕਿਸੇ ਭੈਣ ਭਾਈ ਦਾ ਭਲਾ ਹੁੰਦਾ ਤਾਂ ਉਹ ਆਪਾਂ ਜ਼ਰੂਰ ਕਰਾਂਗੇ ਜੀ, ਹਨਾ।
ਜੀ।
ਤੇ ਵਿਰੋਧ ਗੁਰੂ ਸਾਹਿਬ ਤੋਂ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਕਰਦੇ, ਪਿੱਛੇ ਤੋਂ ਹੀ ਚੱਲਦਾ ਹੈ।
ਹੂੰ।
ਤੁਸੀਂ ਨਿਗਾਹ ਇਤਿਹਾਸ 'ਚ ਨਿਗਾਹ ਮਾਰ ਲਓ ਵੀ ਕਿਹਦਾ ਨਹੀਂ ਵਿਰੋਧ ਹੋਇਆ।
ਜੀ।
ਤੇ ਆਪਾਂ ਜੇ ਤੁੱਛ ਬੰਦਿਆਂ ਦੀ ਖਾਤਰ ਤਕਰੀਬਨ ਰੁਪਈਏ ਚੋਂ ਪਚਾਸੀ ਪਰਸੈਂਟ ਸੰਗਤ ਆਪਣੇ ਨਾਲ ਹੈ, ਜੇ ਪੰਦਰਾਂ ਪਰਸੈਂਟ ਕਰਕੇ ਆਪਾਂ ਸੇਵਾ ਰੋਕ ਦਾਂਗੇ ਤਾਂ ਫਿਰ ਉਹ ਆਪਣੇ ਵਾਸਤੇ ਮਾੜੀ ਗੱਲ ਆ। ਸਤਿਗੁਰਾਂ ਦੀ ਆਪਣੇ ਤੇ ਬੜੀ ਕਿਰਪਾ ਹੈ। ਅਗਲੀ ਰਣਨੀਤੀ ਇਹੀ ਹੈ ਵੀ ਵੱਧ ਤੋਂ ਵੱਧ ਰੁੱਖ ਲੱਗਣ, ਸਾਡੇ ਨੌਜਵਾਨ ਜਿੰਨੇ ਵੀ ਸਾਡੇ ਕਨਫਰਮ ਚਾਹੁੰਦੇ ਆ ਪੜ੍ਹਨ, ਜਿੰਨੇ ਪੜ੍ਹ ਸਕਦੇ ਆ, ਜਿੰਨੇ ਪੜ੍ਹਨ ਦੇ ਕਾਬਲ ਆ, ਜਿਹੜੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਪੜ੍ਹਾਵਾਂਗੇ। ਦੂਜੀ ਗੱਲ ਹੈ ਵੀ ਸਾਡੇ ਪਿੰਡ ਚੋਂ ਭਲਵਾਨੀ ਖਤਮ ਹੋ ਗਈ, ਪੁਰਾਣੇ ਅਖਾੜੇ।
ਹੂੰ। ਹਾਂ, ਇਹ ਤਾਂ ਇਹ ਤਾਂ ਇਹ ਤਾਂ ਸਾਰੇ ਪਿੰਡਾਂ 'ਚ ਹੀ ਹੋ ਗਈ ਬਾਈ ਜੀ, ਇਹ ਤਾਂ ਸਾਰੇ।
ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ, ਹਾਂਜੀ, ਭਲਵਾਨ ਸਾਡੇ ਇੱਕੋ ਹੀ ਸੀ, ਉਹ ਖਤਮ ਹੋ ਗਿਆ ਜੀ। ਉਸ ਤੋਂ ਬਾਅਦ ਅਸੀਂ ਭਲਵਾਨ ਨਹੀਂ ਪੈਦਾ ਕਰ ਸਕੇ।
ਹੂੰ।
ਮੈਂ ਚਾਹੁੰਦਾ ਵੀ ਜਿਹੜਾ ਕੋਈ ਘੁਲਣ ਜਾਂਦਾ, ਜਿਹਨੂੰ ਸ਼ੌਂਕ ਹੈ, ਰੈਸਲਿੰਗ ਕਰਨਾ ਚਾਹੁੰਦਾ, ਅਸੀਂ ਬੜੇ ਰੈਸਲਿੰਗਾਂ ਦੀ ਮਦਦ ਜਗਰਾਉਂ ਰੋਸ਼ਨੀ ਦੇ ਮੇਲੇ ਤੇ ਭਲਵਾਨ ਘੁਲਦੇ ਉੱਥੇ ਕਰਕੇ ਆਉਂਦੇ ਹੁੰਦੇ ਆ। ਤੇ ਹੁਣ ਵੀ ਤੇਰਾਂ ਚੌਦਾਂ ਜਿਹੜਾ ਹੈਗੇ ਆ ਤਰੀਕ ਨੂੰ ਅਸੀਂ ਭੰਮੀਪੁਰੇ ਹੋਣਾ ਦੰਗਲ, ਉੱਥੇ ਸਾਰੇ ਪ੍ਰਾਈਜ਼ ਆਪਾਂ ਵੰਡਣੇ ਆ ਮਨਪ੍ਰੀਤ ਬਾਈ ਜੀ, ਜਥੇਦਾਰ ਰਣਜੀਤ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ, ਤੇ ਉਹਨਾਂ ਦਾ ਹੌਸਲਾ ਵਧਾਉਣਾ ਕਿਉਂਕਿ।
ਜਿਵੇਂ ਤੁਸੀਂ ਭਲਵਾਨਾਂ ਦਾ ਸਨਮਾਨ ਦੀ ਗੱਲ ਕਰ ਰਹੇ ਹੋ, ਇਹ ਅਕਸਰ ਹੀ ਸ਼ੌਂਕ ਐ ਹੁੰਦਾ, ਜਾਂ ਤਾਂ ਉਹ ਬੰਦਾ ਸਮਾਜ ਸੇਵੀ ਹੋਵੇ ਜਾਂ ਉਹ ਬੰਦਾ ਆਪ ਖੇਡਦਾ ਹੋਵੇ, ਉਹਨੂੰ ਵੀ ਸ਼ੌਂਕ ਹੋਵੇ ਖੇਡਣ ਦਾ। ਇਹ ਕਿਤੇ ਨਾ ਕਿਤੇ ਫੇਰ ਮਨ ਦੇ ਵਿੱਚ ਅੰਦਰ ਕੀੜਾ ਜਾਂ ਜਜ਼ਬਾ ਹੁੰਦਾ। ਤੁਸੀਂ ਕਦੇ ਇਹ ਇਸ ਲਾਈਨ ਦੇ ਵਿੱਚ ਆਏ ਹੋ?
ਹਾਂਜੀ, ਅਸੀਂ ਸਾਡੇ ਸਤਿਕਾਰਯੋਗ ਮਾਸਟਰ ਹੁੰਦੇ ਸੀ ਸਰਦਾਰ ਮੇਵਾ ਸਿੰਘ ਜੀ ਨਿੰਮ ਵਾਲੇ ਕੋਠਿਆਂ ਤੋਂ, ਮਾਸਟਰ ਮਲਕੀਤ ਸਿੰਘ ਜੀ ਸੰਤਪੁਰੇ ਤੋਂ।
ਜੀ। ਜੀ।
ਉਹ ਸਾਨੂੰ ਛੋਟੇ ਹੁੰਦੇ ਜਦੋਂ ਅਸੀਂ ਪ੍ਰਾਇਮਰੀ ਸਕੂਲ ਚ, ਉਦੋਂ ਸਾਡੀ ਨੈਸ਼ਨਲ ਕਬੱਡੀ ਇਕੱਲੇ ਨੂੰ ਸਾਰੇ ਵਾਲੀ ਹੁੰਦੀ ਸੀ, ਖੋ ਖੋ ਹੁੰਦੀ ਸੀ, ਲੰਬੀ ਸਾਲ ਰੇਸ, ਅਸੀਂ ਉਹਨਾਂ 'ਚ ਪੰਜਾਬ ਖੇਡੇ ਹੋਏ ਆ ਜੀ, ਜ਼ਿਲ੍ਹਾ ਖੇਡੇ ਹੋਏ ਆ। ਉਦੋਂ ਬਾਅਦ ਅਸੀਂ ਪਿੰਡ ਦੀ ਦੋਹੇ ਭਾਈ ਇਕੱਠੇ ਖੇਡਦੇ ਸੀ, ਇਕੱਲੇ ਨੂੰ ਇਕੱਲਾ ਬਾਹਠ ਕਿੱਲੋ ਖੇਡੇ, ਪੈਂਹਠ ਕਿੱਲੋ ਖੇਡੇ, ਫਿਰ ਓਪਨ ਲਾਈ। ਫਿਰ ਚਲੋ ਘਰੇ ਹਾਲਾਤ ਇਦਾਂ ਦੇ ਸੀਗੇ ਵੀ ਨਹੀਂ ਉਨੀ ਜੇ ਖੇਡਣ ਵਗ ਜਾਂਦੇ ਸੀ ਘਰ ਰੁਕ ਜਾਂਦਾ ਸੀ, ਜੇ ਘਰੇ ਤਾਂ ਫਿਰ ਗੇਮ। ਇਸ ਕਰਕੇ ਤਾਂ ਹੀ ਸਾਨੂੰ ਸ਼ੌਂਕ ਆ ਵੀ ਜਿਵੇਂ ਸਾਡਾ ਸ਼ੌਂਕ ਵਿੱਚ ਰਹਿ ਗਿਆ ਵੀ ਯਾਰ ਕਿਸੇ ਦਾ ਹੋਰ ਨਾ ਰਹੇ ਹਨਾ, ਵੀ ਉਹਨਾਂ ਦੀ ਮਦਦ ਕਰੀਏ।
ਜੀ।
ਅਸੀਂ ਪਹਿਲਾਂ ਵੀ ਇੱਥੇ ਦੰਗਲ ਕਰਾ ਚੁੱਕੇ ਹਾਂ ਦੁਸਹਿਰੇ ਤੇ, ਰਾਵਣ ਦੀ ਸੰਬੰਧ ਦੇ ਵਿੱਚ, ਰਾਵਣ ਇੱਕ ਮਹਾਨ ਆ, ਉਹਦੇ ਸੰਬੰਧ ਦੇ ਵਿੱਚ ਰਾਵਣ ਨੂੰ ਯਾਦ ਕਰਦਿਆਂ ਦੰਗਲ ਕਰਾਇਆ ਸੀ।
ਜੀ।
ਤੇ ਛੇ ਜੂਨ ਤੇ ਸੰਤਾਂ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਗੱਤਕੇ ਦੇ ਕੰਪੀਟੀਸ਼ਨ ਸ਼ੁਰੂ ਕੀਤੇ, ਹਰੇਕ ਸਾਲ ਹੁੰਦੇ ਆ ਜੀ। ਐਤਕੀ ਵੀ ਅਸੀਂ ਵਿਰਾਸਤੀ ਖੇਡਾਂ ਕਰਾਈਆਂ ਸਾਡੀਆਂ ਬਜ਼ੁਰਗਾਂ ਵਾਲੀਆਂ ਪੁਰਾਣੀਆਂ, ਛੇ ਜੂਨ ਨੂੰ ਕਰਾਏ ਆ। ਤੇ ਸਮੇਂ-ਸਮੇਂ ਤੇ ਕਰਾਉਂਦੇ ਰਹਿੰਦੇ। ਅਸੀਂ ਕਹਿੰਦੇ ਵੀ ਅਸੀਂ ਭਲਵਾਨ ਪੈਦਾ ਕਰੀਏ।
ਜੀ।
ਜਿਹੜੀਆਂ ਰੋਜ਼ ਪੰਜਾਬ ਚੋਂ ਖਬਰਾਂ ਜਾਂਦੀਆਂ ਵੀ ਨਸ਼ੇ ਨਾਲ ਟੀਕਾ ਲਾ ਕੇ ਮਰ ਗਿਆ, ਬਦਨਾਮੀ ਹੁੰਦੀ ਹੈ, ਵੀ ਯਾਰ ਇਹਨਾਂ ਨੂੰ ਪਲੇਟਫਾਰਮ ਦੂਜਾ ਦਈਏ ਨੌਜਵਾਨਾਂ ਨੂੰ, ਉਹਨੂੰ ਥੋੜ੍ਹੀ ਜਿਹੀ ਹੱਲਾਸ਼ੇਰੀ ਦਈਏ ਤਾਂ ਕਿ ਜਿਹੜੇ ਹੈਗੇ ਆ ਬੱਚੇ ਆ ਉਹ ਇੱਧਰ ਭਲਵਾਨੀ ਵਾਲੇ ਪਾਸੇ ਆਉਣ, ਆਪਣਾ ਸਰੀਰ ਸੰਭਾਲਣ।
ਹੂੰ, ਬਿਲਕੁਲ। ਹੂੰ।
ਕਿਉਂਕਿ ਸਾਡੇ ਬਜ਼ੁਰਗ ਕਹਿੰਦੇ ਸੀਗੇ ਵੀ ਚਾਹੇ ਤੁਸੀਂ ਘਰੇ ਮਾੜੇ ਹੋਵੋ, ਸਰੀਰ ਦੇ ਮਾੜੇ ਨਾ ਹੋਵੋ, ਹਨਾ।
ਬਿਲਕੁਲ।
ਇਹ ਇਦਾਂ ਦਾ ਕਰਕੇ ਜਿਹੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਪਲੇਅਰ ਪੈਦਾ ਕਰੀਏ ਤੇ ਵੱਧ ਤੋਂ ਵੱਧ ਹੀ ਜਿਹੜੇ ਹੈਗੇ ਆ ਨੌਜਵਾਨ ਪੜ੍ਹਨ, ਨਸ਼ਿਆਂ ਦਾ ਖਹਿੜਾ ਛੱਡਣ।
ਜੀ। ਬਹੁਤ
ਇਹ ਅਸੀਂ ਮਕਸਦ ਲੈ ਕੇ ਚੱਲੇ ਹੋਏ ਹਾਂ।
ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ ਗੱਲਾਂ ਕਰਕੇ, ਕਿਉਂਕਿ ਸਮਾਜ ਪ੍ਰਤੀ ਇੰਨਾ ਦਰਦ ਰੱਖਣ ਵਾਲੇ ਬੰਦੇ ਟਾਵੇਂ ਨੇ ਦੁਨੀਆ ਦੇ ਉੱਤੇ, ਤੇ ਜਿਹੜੇ ਲੋਕ ਬਦਨਾਮ ਕਰਨ ਵਾਸਤੇ ਬਹੁਤ ਲੋਕ ਅੱਗੇ ਆ ਜਾਂਦੇ, ਜਿਵੇਂ ਤੁਸੀਂ ਪਹਿਲਾਂ ਆਪਦੇ ਦਿਲ ਦਾ ਦਰਦ ਦੱਸ ਕੇ ਹਟੇ ਆ।
ਉਹ ਬਾਈ ਜੀ ਆਉਂਦੇ ਰਹਿਣੇ, ਦੇਖੋ ਉਹਨਾਂ ਦਾ ਆਉਂਦੇ ਹੀ ਰਹਿਣਾ। ਪਰ ਮੇਰੀ ਇੱਥੇ ਇੱਕ ਹੋਰ ਬੜੀ ਵੱਡੀ ਤਮੰਨਾ ਹੈ ਕਿਉਂਕਿ ਜਿਹੜੇ ਸਾਡੇ ਬਜ਼ੁਰਗ ਆ ਇਸ ਟਾਈਮ ਜ਼ਿਆਦਾ ਬੀਪੀ ਵੱਧ ਕੇ ਜਿਹਨਾਂ ਨੂੰ ਪੈਰਾਲਾਈਜ਼ ਹੁੰਦਾ, ਉਹ ਬੜੇ ਦੁਖੀ ਹੈ, ਕਿਉਂਕਿ ਨਾ ਤਾਂ ਉਹ ਕਿਰਿਆ ਸੋਧ ਸਕਦੇ ਆ, ਨਾ ਉਹਨਾਂ ਨੂੰ ਕੋਈ ਸੰਭਾਲਦਾ ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ।
ਹੂੰ
ਮੈਂ ਬੜੀ ਟਰਾਈ ਕਰ ਰਿਹਾ ਵੀ ਕੋਈ ਮੈਨੂੰ ਇਦਾਂ ਦਾ ਵੈਦ ਡਾਕਟਰ ਮਿਲ ਜੇ ਜਿਹੜਾ ਐਤਵਾਰ ਨੂੰ ਹਰੇਕ ਇੱਥੇ ਆ ਕੇ ਉਹਨਾਂ ਦੀ ਮਾਲਿਸ਼ ਵਗੈਰਾ ਕਰੇ।
ਹੂੰ।
ਉਹਨੂੰ ਖਰਚਾ ਅਸੀਂ ਕਰਾਂਗੇ ਵੀ ਜਿਹੜੇ ਦਵਾਈ ਨਹੀਂ ਲੈ ਸਕਦੇ ਵਿਚਾਰੇ, ਕਿਉਂਕਿ ਪੈਰਾਲਾਈਜ਼ ਵਾਲੇ, ਅਧਰੰਗ ਵਾਲੇ, ਉਹ ਮਾਲਿਸ਼ ਨਾਲ ਹੀ ਠੀਕ ਹੁੰਦੇ ਆ। ਮਾਲਿਸ਼ ਵਗੈਰਾ ਉਹਨਾਂ ਦੀ ਹੋਵੇ ਤੇ ਉਹਨਾਂ ਦੀ ਕੇਅਰ ਸੰਭਾਲ ਇੱਥੇ ਆਪਾਂ ਹਫ਼ਤੇ ਦੀ ਹਫ਼ਤੇ ਕਰੀਏ, ਉਹਦੀ ਅਸੀਂ ਗੁਜ਼ਰਾਨ ਦਈਏ, ਚਲੋ ਉਹ ਵਿਚਾਰੇ ਆਪਦੀ ਕਿਰਿਆ ਸੋਧਦੇ ਹੋ ਜਾਣ।
ਜੀ।
ਤੇ ਅਸੀਂ ਹੁਣ ਜਥੇਦਾਰ ਜਗਜੀਤ ਸਿੰਘ ਜੀ ਵੱਲੋਂ ਉਹਨਾਂ ਨੂੰ ਸਾਰੇ ਪੈਰਾਲਾਈਜ਼ ਵਾਲਿਆਂ ਨੂੰ ਅ, ਪਾਣੀ ਵਾਲੇ ਕੈਂਪਰ, ਹਰਪਾਲ ਵੀਰ ਜੀ ਵੱਲੋਂ ਨਾਲੇ ਉਹਨਾਂ ਵੱਲੋਂ ਕੂਲਰ ਦਿੱਤੇ ਗਏ ਆ ਹਨਾ ਉਹਨਾਂ ਨੂੰ, ਕਿਉਂਕਿ ਮਰੀਜ਼ ਨੂੰ ਕੂਲਰ ਦੀ ਹਵਾ ਦੀ ਲੋੜ ਹੁੰਦੀ ਹੈ ਵਿਚਾਰੇ ਨੂੰ।
ਹੂੰ
ਤੇ ਉਹ ਜਥੇਦਾਰ ਜੀ ਨੇ ਕੂਲਰ ਵੀ ਦਿੱਤੇ ਆਪਣੇ ਬੇਟੇ ਦੇ ਜਨਮ ਦਿਨ ਤੇ, ਤੇ ਪ- ਪਾਣੀ ਵਾਲੇ ਕੈਂਪਰ ਵੀ ਦਿੱਤੇ ਗਏ ਆ।
ਜੀ।
ਤੇ ਅਸੀਂ ਇਹੀ ਚਾਹੁੰਦੇ ਵੀ ਇਹ ਬਾਗ ਇਦਾਂ ਹੀ ਮਸ਼ਹੂਰ ਹੋਵੇ ਵੀ ਇੱਥੇ ਹਰ ਇੱਕ ਦੁਖਿਆਰੇ ਦਾ ਦੁੱਖ ਟੁੱਟੇ, ਇੱਥੋਂ ਉਹਨਾਂ ਨੂੰ ਹਰੇਕ ਸਹੂਲਤਾਂ ਮਿਲਣ, ਤੇ ਨਾ ਹੀ ਇਹਨੂੰ ਕੋਈ ਸਿਆਸੀ ਗੱਲ ਬਣਾਈ ਜਾਵੇ ਜਾਂ ਇਦਾਂ ਇਦਾਂ ਦਾ ਕੋਈ ਮਕਸਦ ਨਹੀਂ।
ਹੂੰ ਜੀ। ਜੀ।
ਇਦਾਂ ਦਾ ਇਹੀ ਮਕਸਦ ਆ ਵੀ ਇੱਥੇ ਬੱਚੇ ਭਲਵਾਨੀ ਕਰਨ, ਆਪਣਾ ਹਰੇਕ ਦਾ ਦੁੱਖ ਟੁੱਟੇ, ਇੱਥੇ ਹਰੇਕ ਆਪ ਦਾ ਆਸਰਾ ਲੈ ਕੇ ਆਵੇ ਤੇ ਉਹਦੀ ਆਸਰਾ ਸਤਿਗੁਰੂ ਪੂਰਾ ਕਰਨ।
ਜੀ।
ਇਹੀ ਮਕਸਦ ਹੈ।
ਤੁਸੀਂ ਟਾਈਮ ਦਿੱਤਾ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਭਰਾ ਜੀ, ਤੁਹਾਡਾ ਬੜਾ ਧੰਨਵਾਦ, ਤੁਸੀਂ ਚੱਲ ਕੇ ਆਏ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਸੰਗਤਾਂ ਦੀ ਤੁਹਾਡਾ ਚੈਨਲ ਸੇਵਾ ਕਰਦਾ ਰਹੇ। ਜਿੰਨੀਆਂ ਵੀ ਸੰਗਤਾਂ ਦੇਖ ਰਹੀਆਂ ਨੇ, ਸਾਰਿਆਂ ਨੂੰ ਫੇਰ ਗੁਰਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਜਗਸੀਰ ਸਿੰਘ ਮੌੜ ਨਾਭਾ, ਜਿਨ੍ਹਾਂ ਦੇ ਨਾਲ ਅਸੀਂ ਤਮਾਮ ਗੱਲਾਂ ਕੀਤੀਆਂ, ਪਿੰਡ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਸਮਾਜ ਪ੍ਰਤੀ ਕੀ ਕੀ ਕੀਤਾ, ਕਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਦੇ ਵਿਆਹ ਕੀਤੇ ਜਾਂ ਕਿਸ ਤਰ੍ਹਾਂ ਇਹਨਾਂ ਨੇ ਰੁੱਖ ਲਗਾ ਕੇ ਵਾਤਾਵਰਨ ਦੀ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਇਹ ਤੋੜ ਦੂਗਾ,
ਕਾਫੀ ਗੱਲਾਂ ਅ, ਤੁਹਾਨੂੰ ਅਸੀਂ ਇਹਨਾਂ ਦੀਆਂ ਦੱਸੀਆਂ ਨੇ, ਇਹਨਾਂ ਦੀ ਸੋਚ ਦੱਸੀ ਹੈ।
ਪੱਕ ਜੂਗਾ ਇਹ, ਬਸ ਦੋ ਦਿਨ ਲਫਾ ਇਹ ਅਖਬਾਰ ਚ ਵਲੇਟ ਲਾ ਜਾਂ ਤੂੜੀ ਚ ਧਰ ਦੇ,
ਜੇਕਰ ਸੋਚ ਚੰਗੀ ਲੱਗੀ ਤਾਂ ਇਹਨਾਂ ਦੇ ਕੰਮਕਾਰ ਵਧੀਆ ਲੱਗੇ ਤਾਂ ਤੁਸੀਂ ਸਾਬਾਸੀ ਜ਼ਰੂਰ ਦੇਣੀ ਤੇ ਕਮੈਂਟਾਂ ਦੇ ਵਿੱਚ ਇਹਨਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਨਾ।
ਜਾਂ ਤੂੜੀ ਚ ਧਰ ਦੇ। ਆ ਆ ਸੁੱਕ ਕੇ ਥੱਲੇ ਬੂਟਾ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ। ਬਹੁਤ ਬਹੁਤ ਧੰਨਵਾਦ।